ਇਹਨਾਂ ਨਾਲ ਜੋ ਵਾਪਰਿਆ ਉਹ ਰੂਹ ਕੰਬਾ ਦਿੰਦਾ, ਲੂੰ ਕੰਡੇ ਖੜੇ ਹੋ ਜਾਣਗੇ ਜਦੋਂ ਇਹਨਾਂ ਦੀ ਕਹਾਣੀ ਤੁਸੀਂ ਸੁਣੋਗੇ।
ਹਾਂਜੀ, ਅਸੀਂ ਰੋਣਾ, ਮਿੰਨਤ ਕਰਨੀ, ਸਾਨੂੰ ਘਰੇ ਗੱਲ ਕਰ ਲੈਣ ਦਿਓ, ਸਾਨੂੰ ਪਿੱਛੇ ਭੇਜੋ, ਸਾਨੂੰ ਕਿੱਧਰ ਲੈ ਕੇ ਜਾ ਰਹੇ ਹੋ, ਵੀਡੀਓ ਕੁਛ ਨਹੀਂ ਲੈ ਕੇ ਜਾ ਰਿਹਾ ਸਾਨੂੰ, ਤੇ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ।
ਜੰਗਲਾਂ 'ਚ। ਸਾਡੇ ਕੋਲ ਵੀਡੀਓ ਵੀ ਹੈ।
ਫੋਨ ਖੋਲ੍ਹਣੇ, ਪਾਸਪੋਰਟ, ਧੱਕਾ ਕਰਨਾ, ਕੁੱਟਮਾਰ ਕਰਨੀ ਗੀ।
ਪੁਲਿਸ ਸਟੇਸ਼ਨ ਬੈਠੇ ਆ, ਮੇਰਾ ਲੋਅਰ ਤੇ ਮੇਰਾ ਪਾਸਪੋਰਟ ਤੇ ਫੋਨ ਖੋਹ ਕੇ ਲੈ ਜਾਂਦੇ ਆ।
ਜੰਗਲਾਂ 'ਚ ਕੀ ਕੁਝ ਵਾਪਰਦਾ ਤੁਹਾਡੇ ਨਾਲ?
ਜੰਗਲਾਂ 'ਚ ਇੱਦਾਂ।
ਪਨਾਮਾ ਪਹੁੰਚ ਗਏ ਤੁਸੀਂ, ਪਨਾਮਾ ਦੇ ਵਿੱਚ ਕੀ ਕੁਝ ਵਾਪਰਿਆ?
ਹਾਂਜੀ, ਜੰਗਲ ਦੇ ਵਿੱਚ ਨਾ ਤਾਂ ਰੋਟੀ ਪਾਣੀ ਦੀ, ਨਾ ਇੱਕ ਟਾਈਮ ਮਿਲ ਜਾਣਾ, ਇੰਨੀ ਕੁ ਰੋਟੀ ਦਿੰਦੇ ਸੀਗੇ ਵੀ ਬੰਦਾ ਜਿੰਦਾ ਰਹਿ ਲਵੇ, ਉਹ ਵੀ ਇੱਕ ਦੋ ਟਾਈਮ, ਇੱਕ ਅੱਧੀ ਵਾਰ ਮਿਲਣੀ ਇੱਕ ਦਿਨ 'ਚ। ਵੈਸੇ ਬੰਦੇ ਅਸੀਂ ਬਿਮਾਰ ਹੀ ਬਹੁਤ ਵਾਰੀ ਹੋਏ ਹਾਂ, ਸਾਨੂੰ ਖਾਰਸ਼ ਹੋ ਗਈ, ਮੱਛਰ ਲੜਨਾ, ਮਲੇਰੀਆ ਹੋ ਗਿਆ ਉੱਥੇ।
ਖਾਰਸ਼ ਬਹੁਤ, ਮੱਛਰ ਬਹੁਤ, ਪਾਣੀ
ਬਹੁਤ ਬੇਕਾਰ ਹੋਟਲ ਸੀਗੇ ਜਿੱਥੇ ਰੱਖਿਆ ਗਿਆ। ਫਿਰ ਸਾਨੂੰ 4 ਤੋਂ ਸਾਨੂੰ 5 ਮਹੀਨੇ ਹੋ ਗਏ, ਅਸੀਂ ਕਿਹਾ ਸਾਨੂੰ ਪਿੱਛੇ ਬੁਲਾਓ, ਪਿੱਛੇ ਨਹੀਂ, ਉਹ ਕਹਿੰਦੇ ਘਰੋਂ ਮੰਗਾਓ ਪੈਸੇ, ਤੈਨੂੰ ਅੱਗੇ ਭੇਜਾਂਗੇ।
ਨਾ ਲਾਈਟ ਆਉਂਦੀ।
ਕੁੱਟਮਾਰ ਬਹੁਤ ਵਾਰੀ ਕੀਤੀ। ਸਾਨੂੰ ਦੱਸਿਆ ਨਹੀਂ ਵੀਜ਼ਾ ਕਿੱਥੋਂ ਲੱਗਿਆ ਜਾਂ ਕਿੱਦਾਂ ਲੱਗਿਆ। ਸਾਨੂੰ ਇੱਦਾਂ ਉਹਨਾਂ ਨੇ ਦੱਸਿਆ ਵੀ ਤੁਹਾਡੀ ਫਲਾਈਟ ਰਾਤ ਨੂੰ ਦੱਸਿਆ ਗਿਆ ਵੀ ਤੁਹਾਡੀ ਸੁਬਾਹ ਫਲਾਈਟ ਹੈ ਇਹ ਅੰਮ੍ਰਿਤਸਰ ਤੋਂ ਦਿੱਲੀ ਦੀ, ਵੀ ਦਿੱਲੀ ਜਾਣਾ। ਸਾਨੂੰ ਬੰਬੇ ਸਾਡੀ ਫਲਾਈਟ ਹੋਈ ਗਵਾਨਾ ਦੀ, ਗਵਾਨਾ 6 ਸਤੰਬਰ 2024 ਤੋਂ।
ਗੁਆਨਾ ਦਾ ਪਾਸਪੋਰਟ ਤੇ ਵੀਜ਼ਾ ਗੁਆਨਾ ਦਾ ਲੱਗਾ। ਤੁਸੀਂ ਪਹਿਲਾਂ ਪਾਸਪੋਰਟ ਉਹਨੂੰ ਦਿੱਤਾ, ਪਾਸਪੋਰਟ ਤੁਹਾਨੂੰ ਬੰਬੇ ਜਾ ਕੇ ਮਿਲੇ।
ਅਸੀਂ ਅਮਰੀਕਾ ਲਈ ਵੀ ਦਿੱਤਾ ਸੀਗਾ ਪਾਸਪੋਰਟ। ਹਾਂਜੀ, ਪਾਸਪੋਰਟ ਬੰਬੇ ਜਾ ਕੇ ਮਿਲੇ,
ਬੰਬੇ ਕਿਵੇਂ ਪਹੁੰਚੇ ਤੁਸੀਂ? ਡੋਮੈਸਟਿਕ
ਬੰਬੇ ਡੋਮੈਸਟਿਕ ਫਲਾਈਟ ਸਾਡੀ ਹੋਈ ਸੀ। ਜਦੋਂ ਅਸੀਂ ਪਹੁੰਚਦੇ ਹਾਂ ਉੱਥੇ ਤੇ ਉਤਰ ਕੇ ਸਾਡੀ ਫੋਟੋ ਅੱਗੋਂ ਇੱਕ ਬੰਦਾ ਆਉਂਦਾ, ਬਲੈਕ ਪਰਸਨ, ਕਾਲੇ ਰੰਗ ਦਾ ਬੰਦਾ ਆਉਂਦਾ, ਸਾਨੂੰ ਸਾਡੀ ਫੋਟੋ ਦਿਖਾਉਂਦਾ, ਸਾਨੂੰ ਟੈਕਸੀ ਬਹਾ ਲੈਂਦਾ, ਸਾਨੂੰ ਕਹਿੰਦਾ ਵੀ ਫੋਨ 'ਤੇ ਫੋਟੋ, ਮੈਂ ਫੋਟੋ ਪਹਿਲਾਂ ਪਹੁੰਚੀ ਹੁੰਦੀ ਸਾਡੀ ਸਰ,
ਫੋਟੋਆਂ ਮੈਚ ਕਰਦਾ, ਉਹਦੇ ਕੋਲ ਪਹਿਲਾਂ ਫੋਟੋ ਪਹੁੰਚੀਆਂ ਹੋਈਆਂ, ਉਹਦੇ ਕੋਲੇ ਪਹੁੰਚੀਆਂ ਹੋਈਆਂ, ਮੋਬਾਈਲ ਚੋਂ ਮੈਚ ਕਰਦਾ ਉਹ। ਐਮਾਜ਼ਨ ਦੇ ਜੰਗਲ ਸੀ ਜਿਹੜੇ, ਉਹ ਟੈਕਸੀ ਰਾਹੀਂ ਤੁਹਾਡੇ ਪੂਰੇ ਕਰਵਾਏ।
ਸਾਨੂੰ ਕੋਈ ਪਤਾ ਨਹੀਂ। ਹਾਂਜੀ, ਟੈਕਸੀ ਰਹੀ ਸਰ।
ਬੋਲੀਵੀਆ ਤੋਂ ਬੱਸ ਲੱਗੀ ਪੇਰੂ, ਪੇਰੂ ਤੋਂ ਫਿਰ ਬੱਸ ਲੱਗੀ ਸਾਡੀ ਐਕਵਾਡੋਰ।
ਹੂੰ ਹੂੰ
ਐਕਵਾਡੋਰ ਅਸੀਂ ਸਾਰੇ 4 ਮਹੀਨੇ ਰਹੇ ਜੀ,
ਹੂੰ 4 ਤੋਂ 5 ਮਹੀਨੇ
4 ਤੋਂ 5 ਮਹੀਨੇ ਰਹੇ, ਜੋ ਕਿ ਸਾਨੂੰ 10 ਤੋਂ 15 ਦਿਨ ਸਹੀ ਤਰ੍ਹਾਂ ਡੌਂਕਰ ਸਾਡੇ ਨੇ ਖਾਣਾ ਦਿੱਤਾ ਸੀ। ਉਸ ਤੋਂ ਬਾਅਦ ਨਾ ਤਾਂ ਸਾਨੂੰ ਖਾਣਾ ਮਿਲਿਆ ਤੇ ਨਾ ਹੀ ਸਾਨੂੰ ਬਾਹਰ ਜਾਣ ਦਿੰਦੇ ਸੀ।
ਆਉਂਦੇ ਸੀਗੇ, ਪਿਸਟਲ ਲੈ ਆਉਂਦਾ ਕੰਨ ਤੇ ਗਨ ਪੁਆਇੰਟ ਕਰਕੇ ਵੀ ਘਰੇ ਗੱਲ ਕਰੋ, ਹਾਂ ਠੀਕ ਠਾਕ ਆ, ਪੈਸੇ ਪਾਓ, ਅਸੀਂ ਅੱਗੇ ਜਾਣਾ। ਘਰੇ ਕਹਿਣਾ ਵੀ ਹਾਂ ਮੁੰਡੇ ਠੀਕ, ਤੂੰ ਕਹੋ ਠੀਕ ਠਾਕ, ਹਾਂ ਠੀਕ ਠਾਕ ਆ, ਬਸ ਇਹ ਗੱਲ ਹੋਣੀ ਸਾਡੀ। ਇਹ 4 ਮਿੰਟ ਧੱਕੇ ਨਾਲ ਕਹਾਉਂਦੇ ਸੀਗੇ
ਧੱਕੇ ਨਾਲ ਕਹਾਉਂਦੇ ਸੀ ਉਹ।
ਹਾਂਜੀ ਹਾਂਜੀ,
ਜੀ, ਜੇ ਨਹੀਂ ਬੋਲਦਾ ਕੁੱਟਮਾਰ ਕਰਦੇ ਸੀਗੇ। ਸਾਡੇ ਬੋਡੀ ਤੇ ਵੀ ਪੂਰੇ ਨਿਸ਼ਾਨ ਹੈਗੇ।
ਤੇ ਕੱਲੇ ਇੰਡੀਅਨ ਸੀ ਜਾਂ ਹੋਰ ਵੀ ਕੰਟਰੀ ਦੇ?
ਅਲੱਗ ਅਲੱਗ ਸੀ ਇੰਡੀਅਨ, ਇਕੱਲੇ Punjab ਦੇ,
ਇੰਡੀਆ ਸੀਗੇ ਸਾਰੇ, ਜ਼ਿਆਦਾ Punjab ਤੋਂ ਸੀਗੇ।
ਕੱਲੇ Punjab ਦੇ 60 ਬੰਦੇ,
Punjab
ਉਹਦੇ ਥਰੂ ਜਿੰਨਾ ਘਰੋਂ ਅਰੇਂਜਮੈਂਟ ਹੋਣਾ, 4 ਦਾ ਹੋਣਾ, 5 ਹੋਣਾ, ਉਹਨਾਂ ਪੈਸੇ ਪਾਉਣੇ, ਉਹਦੀ ਰੋਟੀ ਜੋ 4 ਦਿਨ ਤੱਕ ਟੱਪ ਜਾਣੇ। ਇਹਨਾਂ ਫਿਰ ਸਾਨੂੰ ਫੋਨ ਖੋਹ ਲੈਣੇ, ਪਾਸਪੋਰਟ ਖੋਹ ਲੈਣੇ ਤੇ ਘਰੋਂ ਪੈਸੇ ਮੰਗਾਓ, ਅੱਗੇ ਭੇਜਾਂਗੇ। ਸਾਥੋਂ ਨਾ ਕਿਉਂਕਿ ਪੇਮੈਂਟ ਸਾਰੇ ਪਹਿਲਾਂ ਦੇ ਦਿੱਤੀ ਸੀਗੀ। ਅਸੀਂ 32 ਲੱਖ ਰੁਪਇਆ ਦੋਨਾਂ ਨੇ ਇਕੱਠਾ ਦੇ ਦਿੱਤਾ ਪਹਿਲੋਂ, 32 32 ਲੱਖ ਰੁਪਇਆ, ਮੁੜ ਕੇ 32 32 ਲੱਖ, ਹਾਂਜੀ, ਇਕੱਠਾ
32 32 64 ਲੱਖ ਰੁਪਇਆ ਤੁਸੀਂ ਇਕੱਠਾ ਦਿੱਤਾ।
64 ਲੱਖ
ਦਿੱਤਾ।
ਭੱਜੇ ਕਿਵੇਂ ਉੱਥੋਂ?
ਉੱਥੋਂ ਵਿੰਡੋ ਤੋੜ ਕੇ ਨਾ, ਖਿੜਕੀਆਂ ਤੋੜ ਕੇ, ਬਾੜੀਆਂ ਬਰੀਆਂ ਜੋ ਲੋਕ ਤੋੜ ਕੇ ਅਸੀਂ ਛਾਲਾਂ ਮਾਰੀਆਂ ਬਾਹਰ, ਕੰਧੋਂ ਟੱਪ ਕੇ ਤੇ ਅਸੀਂ ਭੱਜੇ ਉੱਥੋਂ।
ਵਿੰਡੋ ਤੋਂ
ਬਾਂਹ ਗਾਂਹ ਬਾਂਹ ਜਾ ਕੇ ਸਾਨੂੰ ਮਿਲਦਾ ਪੁਲਿਸ ਸਟੇਸ਼ਨ, ਇਮੀਗ੍ਰੇਸ਼ਨ ਆਉਂਦੀ ਆ, ਪੁਲਿਸ ਸਟੇਸ਼ਨ ਜਾ ਕੇ ਪਹੁੰਚ ਗਏ। ਉੱਥੇ ਅਸੀਂ ਉਹਨਾਂ ਨੂੰ ਅੱਗੇ ਰਿਕੁਐਸਟ ਕੀਤੀ ਵੀ ਸਾਨੂੰ ਇੱਥੇ ਧੱਕੇ ਨਾਲ ਸਾਨੂੰ ਰੱਖਿਆ ਗਿਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅਮਰੀਕਾ ਨੇ ਜਹਾਜ਼ ਭਰ ਕੇ ਭੇਜੇ ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਬਣ ਜਾਂਦੇ ਆ। ਜਹਾਜ਼ ਸਾਡੇ ਨਿੱਕੇ ਨਿੱਕੇ ਮੁੰਡਿਆਂ ਦੇ, ਉਹਨਾਂ ਦੇ ਜਿਹੜੇ ਆਪਣੇ ਭਵਿੱਖ ਦੇ ਲਈ, ਚੰਗੇ ਭਵਿੱਖ ਦੇ ਲਈ ਮੈਕਸੀਕੋ ਦੀਆਂ ਕੰਧਾਂ ਵੀ ਪਾਰ ਕਰਕੇ ਗਏ, ਜੰਗਲਾਂ 'ਚ ਵੀ ਰਹੇ। ਜਿਹੜੇ ਇੱਕ ਨੰਬਰ 'ਚ ਵੀ ਗਏ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਵਾਪਸ ਆਏ। ਕਾਫੀ ਕੁਝ ਵਾਪਰਿਆ। ਉਹ ਕਹਾਣੀ ਹਲੇ ਖਤਮ ਨਹੀਂ ਹੋਈ, ਚੱਲ ਰਹੀ ਹੈ। ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਹੁਣ ਵੀ ਉਸੇ ਤਰ੍ਹਾਂ ਦੇ ਨਾਲ ਸ਼ਿਕਾਰ ਹੋ ਰਹੇ ਆ। ਆਹ ਇੱਕ ਫਰੇਮ ਦੇ, ਇਸੇ ਫਰੇਮ ਦੇ ਵਿੱਚ ਆ ਦੋ ਮੁੰਡੇ ਬੈਠੇ ਆ ਮੇਰੇ ਨਾਲ। ਇਹਦੀ ਉਮਰ ਹੈਗੀ ਆ 22 ਸਾਲ, ਉਹ ਹੁਣ 20 ਸਾਲ ਦਾ ਹੋਇਆ, ਪਰ ਇਹਨਾਂ ਨਾਲ ਜੋ ਵਾਪਰਿਆ ਉਹ ਰੂਹ ਕੰਬਾ ਦਿੰਦਾ। ਲੂੰ ਕੰਡੇ ਖੜੇ ਹੋ ਜਾਣਗੇ ਜਦੋਂ ਇਹਨਾਂ ਦੀ ਕਹਾਣੀ ਤੁਸੀਂ ਸੁਣੋਗੇ। ਵੀਡੀਓ ਪੂਰੀ ਦੇਖ ਕੇ ਜਾਇਓ। ਇਹਨਾਂ ਦੀ ਕਹਾਣੀ ਇੱਕ ਨਹੀਂ, ਉਸ ਕਹਾਣੀ ਦੇ ਵਿੱਚ ਕਈ ਕਹਾਣੀਆਂ ਨੇ। ਅਸੀਂ ਇਸ ਕਹਾਣੀ ਦੇ ਵਿੱਚੋਂ ਇਹ ਵੀ ਸਮਝਾਵਾਂਗੇ ਕਿ ਜਦੋਂ ਕੋਈ ਬੰਦਾ ਏਜੰਟ ਦੇ ਨਾਮ ਤੇ ਜਾਂ ਏਜੰਟ ਬਣ ਕੇ ਇੱਕ ਨੰਬਰ 'ਚ ਹੋਵੇ ਜਾਂ ਦੋ ਨੰਬਰ 'ਚ ਹੋਵੇ, ਉਹ ਠੱਗੀ ਮਾਰਦਾ ਕਿਵੇਂ ਹੈ, ਉਹਦਾ ਰੂਟ ਕੀ ਹੁੰਦਾ, ਕਿਹੜੇ ਰੂਟ ਰਾਹੀਂ ਠੱਗੀ ਮਾਰਦਾ ਉਹ, ਉਹਦਾ ਤਰੀਕਾ ਕੀ ਹੁੰਦਾ ਕਿ ਮੈਂ ਕਿਵੇਂ ਨਿਕਲਣਾ, ਉਹ ਸਾਹਮਣੇ ਵਾਲੇ ਨੂੰ ਗੁੰਮਰਾਹ ਕਿਵੇਂ ਕਰਦਾ। ਇਹ ਸਾਰੀ ਕਹਾਣੀ ਦੇ ਵਿੱਚ ਅਸੀਂ ਸਾਰੀ ਗੱਲਬਾਤ ਕਰਾਂਗੇ। ਵੀਰ, ਪਹਿਲਾਂ ਤਾਂ ਆਪਣੇ ਆਪਣੇ ਨਾਮ ਦੱਸ ਦਿਓ ਤੁਸੀਂ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਹੈ ਗੁਰਪ੍ਰੀਤ ਸਿੰਘ।
ਮੇਰਾ ਨਾਮ ਲਵਦੀਪ ਸਿੰਘ ਹੈ।
ਲਵਦੀਪ ਤੇ ਗੁਰਪ੍ਰੀਤ।
ਹਾਂਜੀ।
ਗੁਰਪ੍ਰੀਤ, ਕਿੱਥੋਂ ਸ਼ੁਰੂ ਹੁੰਨੇ ਹੋ ਤੁਸੀਂ? ਨਿੱਕੀ ਨਿੱਕੀ ਉਮਰ ਹੈ, ਇਹ ਸੋਚਿਆ ਵੀ ਅਮਰੀਕਾ ਚਲੇ ਜਾਵਾਂਗੇ, ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ?
ਸਰ, ਇੱਦਾਂ ਦੇਖ ਰਹੇ ਸੀਗੇ ਵੀ ਚੱਲ ਰਿਹਾ, ਸਾਰੇ ਅਮਰੀਕਾ ਪਹੁੰਚ ਰਿਹਾ, ਆਪਦੇ ਫਿਊਚਰ ਲਈ ਜਾ ਰਹੇ, ਕਿਉਂਕਿ ਇੱਥੇ ਸਾਨੂੰ ਕੋਈ ਜੋਬ ਦਾ ਕੋਈ ਦਿਖ ਨਹੀਂ ਰਿਹਾ ਸੀਗਾ। ਅੱਗੇ ਜਾਵਾਂਗੇ, ਕਿਉਂਕਿ ਸਾਨੂੰ ਇੱਕ ਏਜੰਟ ਮਿਲਿਆ ਹੈਗਾ, ਏਜੰਟ ਨਾਂ ਕਰਕੇ ਜਗੀਰ ਸਿੰਘ ਜੋਧਾ, ਦਾ ਨਾਮ ਸ਼ਾਹਕੋਟ ਤੋਂ ਹੈ, ਜੋ ਕਿ ਵੀਜ਼ਾ ਇੱਕ ਨੰਬਰ 'ਚ ਅਮਰੀਕਾ ਭੇਜਦੇ ਆ ਅਤੇ ਵੀਜ਼ਾ ਲਵਾ ਕੇ ਦਿੰਦੇ ਆ। ਅਤੇ ਅਸੀਂ ਉਹਨਾਂ ਨਾਲ ਮਿਲੇ ਅਤੇ ਉਹਨਾਂ ਅਸੀਂ ਪਾਸਪੋਰਟ ਦਿੱਤਾ। ਅਤੇ ਪਾਸਪੋਰਟ ਸਤੰਬਰ, 5 ਸਤੰਬਰ ਪਾਸਪੋਰਟ ਦੇ ਗਏ ਸੀ ਹਫ਼ਤਾ ਪਹਿਲੋਂ, ਸਾਡੇ ਇੱਕ ਦਿਨ ਵੀਜ਼ਾ ਲੱਗ ਗਿਆ, ਸਾਨੂੰ ਫਲਾਈਟ ਮਿਲੀ 5 ਸਤੰਬਰ।
ਕਿੰਨੇ ਟਾਈਮ 'ਚ ਵੀਜ਼ਾ ਲੱਗ ਗਿਆ?
ਵੀਜ਼ਾ ਸਾਡਾ ਹਫ਼ਤੇ ਡੇਢ 'ਚ ਆ ਗਿਆ ਸੀਗਾ, 10-15 ਦਿਨ ਮਸਾਂ ਲੱਗੇ ਹੋਣਗੇ, ਵੀਜ਼ਾ ਆ ਗਿਆ।
10-15 ਦਿਨ 'ਚ ਵੀਜ਼ਾ ਲੱਗ ਗਿਆ।
ਹਾਂਜੀ। ਅਤੇ ਸਾਨੂੰ ਦੱਸਿਆ ਨਹੀਂ ਵੀਜ਼ਾ ਕਿੱਥੋਂ ਲੱਗਿਆ ਜਾਂ ਕਿੱਦਾਂ ਲੱਗਿਆ। ਸਾਨੂੰ ਇੱਦਾਂ ਉਹਨਾਂ ਨੇ ਦੱਸਿਆ ਵੀ ਤੁਹਾਡੀ ਫਲਾਈਟ ਆਏ, ਰਾਤ ਨੂੰ ਦੱਸਿਆ ਕਿ ਵੀ ਤੁਹਾਡੀ ਸੁਬਾਹ ਫਲਾਈਟ ਹੈ ਅੰਮ੍ਰਿਤਸਰ ਤੋਂ ਦਿੱਲੀ ਦੀ, ਤੁਸੀਂ ਦਿੱਲੀ ਜਾਣਾ। ਅਸੀਂ ਇੱਥੋਂ ਅੰਮ੍ਰਿਤਸਰ ਡੋਮੈਸਟਿਕ ਫਲਾਈਟ ਉੱਡੇ, ਦਿੱਲੀ ਸਾਡੀ ਫਲਾਈਟ ਹੋਈ ਬੰਬੇ ਦੀ। ਇੱਕ ਦਿਨ ਇੱਕ ਰੁਕ ਕੇ ਅਗਲੇ ਦਿਨ ਸਾਡੀ ਬੰਬੇ ਫਲਾਈਟ ਹੋ ਗਈ। ਬੰਬੇ ਜਾਂਦੇ ਹਾਂ, ਬੰਬੇ ਜਾ ਕੇ ਸਾਨੂੰ ਸਾਡੇ ਪਾਸਪੋਰਟ ਮਿਲਦੇ ਆ, ਜਿੱਦਾਂ ਸਾਰੇ ਵੀ ਦੱਸਿਆ ਦਾ ਵੀ 2 ਦਿਨ ਬੰਬੇ ਉਤਰੇ।
ਪਾਸਪੋਰਟ ਤੁਸੀਂ ਆਪਣੇ ਉਸ ਏਜੰਟ ਨੂੰ ਜਿਹਦਾ ਨਾਮ ਲੈ ਰਹੇ ਹੋ ਤੁਸੀਂ, ਉਹਦਾ ਕੋਈ ਕੰਸਲਟੈਂਟ ਆ ਉਹ, ਉਹਦੀ ਕੋਈ ਇਮੀਗ੍ਰੇਸ਼ਨ ਸੈਂਟਰ ਕੀ ਆ ਉਹਦਾ?
ਨਹੀਂ ਸਰ, ਉੱਦਾਂ ਦਾ ਕੋਈ ਵੀ ਨਹੀਂ ਹੈ। ਇੱਕ ਉਹਦਾ ਇਹ ਆਫਿਸ ਬਣਿਆ ਵਾ, ਉੱਥੇ ਜਾਂਦੇ, ਨਾ ਇਹਦੇ ਕੋਲ ਕੋਈ ਲਾਇਸੈਂਸ ਹੈ, ਨਾ ਉਹਦੇ ਕੋਲ ਕੋਈ ਕੰਮ ਕਰਨ ਦਾ ਕੋਈ ਹੈ ਦੂਜਾ ਇਹ ਪਰਮਿਟ ਹੈਗਾ ਜੀ, ਕੁਝ ਨਹੀਂ ਹੈਗਾ। ਉਹਦਾ ਇੱਕ ਇਹਦਾ ਦਫ਼ਤਰ ਬਣਿਆ ਹੈਗਾ, ਉੱਦਾਂ ਵੀਜ਼ਾ ਲਵਾ ਦਿੰਦੇ ਆ, ਪਤਾ ਨਹੀਂ ਕਿੱਦਾਂ ਲਾਉਂਦੇ ਹੈਗੇ, ਵੀਜ਼ਾ ਲਵਾ ਕੇ ਅਤੇ ਭੇਜ ਦਿੰਦੇ ਸਾਨੂੰ। ਬੰਬੇ ਸਾਡੀ ਫਲਾਈਟ ਹੋਈ ਗਵਾਨਾ ਦੀ, ਇਹ ਗੁਆਨਾ 6 ਸਤੰਬਰ 2024 ਤੋਂ।
ਗੁਆਨਾ ਦਾ। ਪਾਸਪੋਰਟ ਤੇ ਵੀਜ਼ਾ ਗੁਆਨਾ ਦਾ ਲੱਗਾ। ਤੁਸੀਂ ਪਹਿਲਾਂ ਪਾਸਪੋਰਟ ਉਹਨੂੰ ਦਿੱਤਾ? ਪਾਸਪੋਰਟ ਤੁਹਾਨੂੰ ਬੰਬੇ ਜਾ ਕੇ ਮਿਲੇ?
ਅਸੀਂ ਅਮਰੀਕਾ ਲਈ ਵੀ ਦਿੱਤਾ ਸੀਗਾ ਪਾਸਪੋਰਟ। ਹਾਂਜੀ, ਪਾਸਪੋਰਟ ਬੰਬੇ ਜਾ ਕੇ ਮਿਲੇ।
ਬੰਬੇ ਕਿਵੇਂ ਪਹੁੰਚੇ ਤੁਸੀਂ? ਡੋਮੈਸਟਿਕ?
ਬੰਬੇ ਡੋਮੈਸਟਿਕ ਫਲਾਈਟ ਸਾਡੀ ਹੋਈ ਸੀਗੀ।
ਠੀਕ ਹੈ, ਉਸ ਤੋਂ ਅੱਗੇ?
ਉਸ ਤੋਂ ਅੱਗੇ ਸਾਨੂੰ ਬੰਬੇ ਸਾਡੀ ਫਲਾਈਟ ਹੁੰਦੀ ਹੈ ਰਾਤ 2 ਵਜੇ ਦੀ। ਇਹ 6 ਸਤੰਬਰ 2024 ਤੋਂ ਅਸੀਂ ਉੱਡਦੇ ਹਾਂ ਅਤੇ ਸਾਨੂੰ ਗੁਆਨਾ ਜਾ ਕੇ ਉਤਾਰਿਆ ਜਾਂਦਾ। ਹੁਣ ਸਾਨੂੰ ਨਹੀਂ ਪਤਾ ਵੀ ਗੁਆਨਾ ਕੀ ਕੰਟਰੀ ਹੈ, ਕਿੱਥੇ ਉਤਾਰਿਆ ਗਿਆ। ਸਾਨੂੰ ਵੀਜ਼ਾ ਦਿੱਤਾ ਗੁਆਨਾ ਦਾ। ਜਦੋਂ ਅਸੀਂ ਪਹੁੰਚਦੇ ਹਾਂ ਉੱਥੇ ਅਤੇ ਉਤਰ ਕੇ ਸਾਡੀ ਫੋਟੋ ਅੱਗੋਂ ਇੱਕ ਬੰਦਾ ਆਉਂਦਾ, ਬਲੈਕ ਪਰਸਨ, ਕਾਲੇ ਰੰਗ ਦਾ ਬੰਦਾ ਆਉਂਦਾ, ਸਾਨੂੰ ਸਾਡੀ ਫੋਟੋ ਦਿਖਾਉਂਦਾ, ਸਾਨੂੰ ਟੈਕਸੀ ਬਹਾ ਲੈਂਦਾ। ਸਾਨੂੰ ਕਹਿੰਦੇ ਵੀ ਫੋਨ 'ਤੇ ਫੋਟੋ, ਮੈਂ ਫੋਟੋ ਪਹਿਲਾਂ ਪਹੁੰਚੀ ਹੁੰਦੀ ਸਾਡੀ ਸਰ।
ਫੋਟੋਆਂ ਮੈਚ ਕਰਦਾ ਉਹਦੇ ਕੋਲ ਪਹਿਲਾਂ ਫੋਟੋ ਪਹੁੰਚੀਆਂ ਹੋਈਆਂ, ਉਹਦੇ ਕੋਲੇ ਪਹੁੰਚੀਆਂ ਹੋਈਆਂ, ਮੋਬਾਈਲ 'ਚੋਂ ਮੈਚ ਕਰਦਾ ਉਹ?
ਹਾਂਜੀ ਏਜੰਟ।
ਮੋਬਾਈਲ 'ਚੋਂ ਮੈਚ ਕਰਦਾ ਵੀ ਆਹ ਬੰਦੇ ਆਈ ਆ, ਦੇਖਦਾ ਵੀ ਹਾਂ ਆਈ ਆ, ਕਹਿੰਦਾ ਇੱਧਰ ਆਓ। ਸਾਨੂੰ ਕਿਹਾ ਗਿਆ ਵੀ ਤੁਸੀਂ ਗੁਆਨਾ ਉਤਰੋਗੇ, ਗੁਆਨਾ ਤੁਹਾਡੀ ਦੂਜੀ ਫਲਾਈਟ ਹੋਊਗੀ ਅਤੇ ਤੁਹਾਨੂੰ ਫਲਾਈਟ ਭੇਜਾਂਗੇ। ਅਤੇ ਅਸੀਂ ਗੁਆਨਾ ਉਤਰੇ, ਸਾਨੂੰ ਫੋਟੋ ਦਿਖਾਈ, ਟੈਕਸੀ ਬਿਠਾ, ਕਹਿੰਦੇ ਹੋਟਲ ਲੈ ਕੇ ਚੱਲੇ ਹਾਂ। ਜਦੋਂ ਅਸੀਂ ਟੈਕਸੀ ਬੈਠੇ ਹਾਂ, ਸਾਡੀ ਕਿੱਟਾਂ ਰੱਖ ਲਈਆਂ ਅਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਲੈ ਚੱਲੇ ਅਤੇ ਕਿੱਥੇ ਨਹੀਂ ਲੈ ਕੇ ਚੱਲੇ। 4 ਦਿਨ ਅਸੀਂ ਟੈਕਸੀ 'ਚ ਰਹੇ ਹਾਂ, ਵਿੱਚ ਹੀ ਰੋਟੀ ਪਾਣੀ ਜੋ ਦਿੰਦੇ ਸੀਗੇ, ਬਿਸਕਿਟ ਸਾਡੇ ਕੋਲ ਸੀਗੇ, ਉਹੀ ਖਾਧਾ ਪੀਤਾ ਸੀ ਉੱਥੇ ਰੱਖੇ।
ਟੈਕਸੀ 'ਚ ਹੀ ਲੈ ਕੇ ਤੁਰੇ ਫਿਰੇ 4 ਦਿਨ?
ਟੈਕਸੀ 'ਚ, ਟੈਕਸੀ 4 ਦਿਨ ਵੈਨ ਸੀਗੀ, ਐਮਾਜ਼ੋਨ ਜੰਗਲ ਸਾਰਾ ਉਹਨਾਂ ਸਾਤੋਂ ਕਰਾਇਆ ਗਾ ਟੈਕਸੀ 'ਤੇ ਹੀ। ਸਾਨੂੰ ਹੁਣ ਪਤਾ ਲੱਗਿਆ ਵੀ ਅਸੀਂ ਕਿੱਦੋਂ ਅਤੇ ਕਿੱਦਾਂ ਕਿੱਦਾਂ ਗਏ। ਸਾਨੂੰ ਪਹਿਲਾਂ ਕੁਛ ਨਹੀਂ ਪਤਾ ਸੀ ਕਿੱਦਾਂ ਜਾ ਰਹੇ ਹਾਂ, ਕਿੱਧਰ ਜਾ ਰਹੇ ਹਾਂ, ਸਾਨੂੰ ਕੋਈ ਪਤਾ ਨਹੀਂ।
ਐਮਾਜ਼ਨ ਦੇ ਜੰਗਲ ਸੀ ਜਿਹੜੇ, ਉਹ ਟੈਕਸੀ ਰਾਹੀਂ ਤੁਹਾਡੇ ਪੂਰੇ ਕਰਵਾਏ।
ਹਾਂਜੀ, ਟੈਕਸੀ ਰਹੀ ਸਰ, ਹਾਂਜੀ,
ਅੱਛਾ, ਉਸ ਤੋਂ ਬਾਅਦ
ਉਸ ਤੋਂ ਬਾਅਦ ਅਸੀਂ ਸਰ ਬ੍ਰਾਜ਼ੀਲ ਪਹੁੰਚ ਗਏ।
ਬ੍ਰਾਜ਼ੀਲ ਪਹੁੰਚ ਗਏ, ਫਿਰ?
ਬ੍ਰਾਜ਼ੀਲ, ਹਾਂਜੀ। ਫਿਰ ਸਾਨੂੰ ਉੱਥੇ ਰੱਖਿਆ ਗਿਆ ਸਰ 2 ਤੋਂ 3 ਦਿਨ।
ਹੂੰ
ਹਾਂਜੀ ਸਰ। ਅਤੇ ਫਿਰ ਸਾਡਾ ਉੱਥੋਂ ਬ੍ਰਾਜ਼ੀਲ ਤੋਂ ਫਿਰ ਟੈਕਸੀਆਂ ਲੱਗੀਆਂ ਸਰ, Private taxi.
ਪ੍ਰਾਈਵੇਟ ਟੈਕਸੀ।
ਹੂੰ
ਅਤੇ ਫਿਰ ਅਸੀਂ ਬੋਲੀਵੀਆ ਪਹੁੰਚ ਗਏ ਸਰ।
ਹੂੰ
ਬੋਲੀਵੀਆ ਤੋਂ ਸਰ ਫਿਰ ਅਸੀਂ ਸਾਡੀ ਬੱਸ ਲੱਗ ਗਈ। ਬੋਲੀਵੀਆ ਤੋਂ ਬੱਸ ਲੱਗ ਗਈ ਪੇਰੂ ਦੀ।
ਹੂੰ
ਪੇਰੂ ਤੋਂ ਫਿਰ ਬੱਸ ਲੱਗੀ ਸਾਡੀ ਐਕਵਾਡੋਰ।
ਹੂੰ
ਐਕਵਾਡੋਰ ਅਸੀਂ ਸਰ 4 ਮਹੀਨੇ ਰਹੇ ਜੀ।
ਹੂੰ।
4 ਤੋਂ 5 ਮਹੀਨੇ।
4 ਤੋਂ 5 ਮਹੀਨੇ ਰਹੇ, ਜੋ ਕਿ ਸਾਨੂੰ 10 ਤੋਂ 15 ਦਿਨ ਸਹੀ ਤਰ੍ਹਾਂ ਡੌਂਕਰ ਸਾਡੇ ਨੇ ਖਾਣਾ ਦਿੱਤਾ ਸੀ। ਉਸ ਤੋਂ ਬਾਅਦ ਨਾ ਤਾਂ ਸਾਨੂੰ ਖਾਣਾ ਮਿਲਿਆ ਅਤੇ ਨਾ ਹੀ ਸਾਨੂੰ ਬਾਹਰ ਜਾਣ ਦਿੰਦੇ ਸੀ।
ਕੀ ਤੁਹਾਡੇ ਨਾਲ ਕੀ ਹੋ ਰਿਹਾ ਸੀ ਅੰਦਰ?
ਅੰਦਰ ਇਹੀ ਸੀ ਕਿ ਬਾਹਰ ਨਹੀਂ ਜਾਣ ਦਿੰਦੇ ਸੀ।
ਫੋਨ ਪਾਸਪੋਰਟ ਛੀਨ ਲਏ ਗਏ ਸਾਡੇ,
ਜੇ ਫੋਨ ਅਤੇ ਪਾਸਪੋਰਟ ਉਹਨਾਂ ਲੈ ਲਏ ਸੀ। ਫੋਨ ਕਈ ਵਾਰ ਵਿੱਚੋਂ ਦੇ ਦਿੰਦੇ ਸੀ ਗੱਲ ਕਰਨ ਲਈ ਅਤੇ ਪਾਸਪੋਰਟ ਨਹੀਂ ਦਿੰਦੇ ਸੀ ਕਿ ਕਿਤੇ ਭੱਜ ਨਾ ਜਾਣ।
ਇਹਦੇ ਭੱਜ ਨਾ ਜਾਣ।
ਹੂੰ।
ਅੰਦਰ ਹੋਟਲ 'ਚ ਬੰਦ ਕਰ ਰੱਖਿਆ ਹੈਗਾ।
ਅੰਦਰ ਹੋਟਲ 'ਚ ਬੰਦ ਕਰਕੇ ਰੱਖ ਲਿਆ, ਕਿਉਂਕਿ ਫਿਰ ਡੌਂਕੀ ਵਾਇਆ ਇਹਨਾਂ ਵਾੜਤਾ ਸਾਨੂੰ।
ਨਹੀਂ, ਹੋਟਲ ਸੀ, ਤੁਹਾਨੂੰ ਬੈੱਡ ਵਗੈਰਾ ਅੰਦਰ ਮਿਲੇ ਹੋਏ ਸੀ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਕਮਰਾ ਸੀ, ਖੁੱਲ੍ਹਾ ਹਾਲ ਸੀ?
ਰੂਮ ਸੀਗੇ,
ਨਹੀਂ, ਹੋਟਲ ਸੀ ਜੀ ਉਹ।
ਇੱਕ ਹੋਟਲ ਸੀਗਾ ਸਰ, ਉਹ ਇੱਦਾਂ ਸ਼ਹਿਰ ਤੋਂ ਅਲੱਗ ਰੱਖਿਆ ਗਿਆ, ਸ਼ਹਿਰ ਤੋਂ ਬਹੁਤ ਪਾਸੇ ਰੱਖਿਆ ਗਿਆ, ਕਿਤੇ ਕੋਈ ਲੋਕ ਆਮ ਲੋਕ ਨਾ ਆਉਣ, ਜਿੱਥੇ ਸਾਰੇ ਡੋਂਕੇ ਵਾਲੇ ਬੰਦੇ ਹੁੰਦੇ ਆ, ਸਾਨੂੰ ਉੱਥੇ ਰੱਖਿਆ ਗਿਆ। ਠੀਕ ਠਾਕ ਜਿਹਾ ਹੋਟਲ ਸੀਗਾ, ਐਡਾ ਕੋਈ ਵਧੀਆ ਨਹੀਂ ਸੀਗਾ, ਬੈੱਡ ਸੀਗੇ ਸਿੰਪਲ ਸਿੰਪਲ ਜਿਹੇ।
ਬੈੱਡ ਹੈਗੇ ਸੀ, ਸਿੰਪਲ ਬੈੱਡ ਸੀ
ਹੂੰ।
ਅਤੇ ਸਾਨੂੰ ਬਾਹਰ ਨਹੀਂ ਜਾਣ ਦਿੰਦੇ ਸੀ ਸਰ।
ਠੀਕ ਹੈ, ਉਸ ਤੋਂ ਅਗਾਂਹ?
ਉਸ ਤੋਂ ਅਗਾਂਹ ਅਸੀਂ 4 ਮਹੀਨੇ ਉੱਥੇ ਰਹੇ ਅਤੇ ਸਾਡੇ ਤੋਂ ਇੰਨਾ
ਉਹ 4 ਮਹੀਨਿਆਂ ਦੇ ਵਿੱਚ ਡੌਂਕਰਾਂ ਨੇ ਤੁਹਾਨੂੰ ਖਾਣਾ ਹੀ ਠੀਕ ਢੰਗ ਨਾਲ ਨਹੀਂ ਦਿੱਤਾ ਜਾਂ ਕੋਈ ਕਿਸੇ ਹੋਰ ਤਰ੍ਹਾਂ ਦਾ ਅਸੌਲਟ ਵੀ ਸੀਗਾ, ਤੁਹਾਨੂੰ ਕੋਈ ਕੁੱਟਮਾਰ ਵੀ ਹੋਈ, ਕੋਈ ਕਿਸੇ ਤਰ੍ਹਾਂ ਦਾ?
ਕੁੱਟਮਾਰ ਵੀ, ਬਾਹਰ ਨਹੀਂ ਜਾਣ ਦਿੱਤਾ ਹੈਗਾ ਸਾਨੂੰ।
ਬਾਹਰ ਨਹੀਂ ਜਾਣ ਦਿੰਦੇ ਸੀ ਜੀ।
ਆਉਂਦੇ ਸੀਗੇ, ਪਿਸਟਲ ਲੈ ਆਉਂਦਾ ਕੰਨ 'ਤੇ ਗਨ ਪੁਆਇੰਟ ਕਰਕੇ ਵੀ ਘਰੇ ਗੱਲ ਕਰੋ, ਹਾਂ ਠੀਕ ਠਾਕ ਆ, ਪੈਸੇ ਪਾਓ, ਅਸੀਂ ਅੱਗੇ ਜਾਣਾ। ਘਰੇ ਕਹਿਣਾ ਵੀ ਹਾਂ ਮੁੰਡੇ ਠੀਕ, ਤੁਸੀਂ ਕਹੋ ਠੀਕ ਠਾਕ, ਹਾਂ ਠੀਕ ਠਾਕ ਆ, ਬਸ ਇਹ ਗੱਲ ਹੋਣੀ ਸਾਡੀ। 4 ਮਹੀਨੇ ਧੱਕੇ ਨਾਲ ਕਹਾਉਂਦੇ ਸੀਗੇ ਜੀ,
ਧੱਕੇ ਨਾਲ ਕਹਾਉਂਦੇ ਸੀ ਉਹ?
ਹਾਂਜੀ ਹਾਂਜੀ, ਗਨ ਪੁਆਇੰਟ ਕਰਕੇ।
ਜੇ ਨਹੀਂ ਬੋਲਦਾ ਕੁੱਟਮਾਰ ਕਰਦੇ ਸੀਗੇ। ਸਾਡੇ ਬੋਡੀ 'ਤੇ ਵੀ ਪੂਰੇ ਨਿਸ਼ਾਨ ਹੈਗੇ।
ਅਤੇ ਉਸ ਹੋਟਲ 'ਚ ਸਰ ਸਾਡੇ 'ਤੇ ਪੁਲਿਸ ਵੀ ਆਈ ਸੀ ਛਾਪੇ ਮਾਰਨ।
ਸਾਡੇ ਕੋਲ ਵੀ ਡਾਲਰ ਲੈ ਜਾਂਦੇ ਸੀ ਜਿੰਨੇ ਅਸੀਂ ਘਰੋਂ ਪਵਾਉਂਦੇ ਸੀ ਰੋਟੀ ਵਾਸਤੇ। ਉਹ ਪਾਸਪੋਰਟ ਲੈ ਲੈਂਦੇ ਸੀ ਸਾਰਿਆਂ ਦੇ ਇਕੱਠੇ ਕਰਕੇ, ਤੇ ਜਿਹੜਾ ਪਾਸਪੋਰਟ ਦੇ ਦਿੰਦਾ ਸੀ ਤੇ ਉਹਨਾਂ ਟਾਈਮ ਵਾਪਸ ਹੀ ਨਹੀਂ ਕਰਦੇ ਸੀ ਉਹਦਾ ਪਾਸਪੋਰਟ, ਜਿੰਨਾ ਟਾਈਮ ਕੋਈ ਡਾਲਰ ਹੀ ਨਹੀਂ ਦਿੰਦਾ ਸੀ।
ਘਰੋਂ ਪੈਸੇ ਮੰਗਵਾ ਕੇ ਨਹੀਂ ਦਿੰਦੇ ਸੀ।
ਕਿੰਨੇ ਕੁ ਜਣੇ ਸੀ ਤੁਸੀਂ?
ਅਸੀਂ ਉੱਥੇ 60 ਜਣੇ ਸੀ ਇੱਕ ਡੌਂਕਰ ਦੇ, ਜੁਬੇਰ ਖਾਨ ਦੇ ਮੁੰਡੇ। ਏਜੰਟ ਅਲੱਗ-ਅਲੱਗ ਸੀ,
ਕੱਲੇ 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 ਇੰਡੀਅਨ ਸੀ ਜਾਂ ਹੋਰ ਵੀ ਕੰਟਰੀ ਦੇ?
ਇੰਡੀਆ ਸੀਗੇ ਸਾਰੇ, ਜ਼ਿਆਦਾ ਪੰਜਾਬ ਤੋਂ ਸੀਗੇ ਜੀ।
ਇੰਡੀਅਨ ਇਕੱਲੇ ਪੰਜਾਬ ਦੇ, ਪੰਜਾਬ ਦੇ।
ਕੱਲੇ ਪੰਜਾਬ ਦੇ 60 ਮੁੰਡੇ ਉਹਨਾਂ ਡੌਂਕਰਾਂ ਕੋਲ,
ਉਹ ਇੱਕ ਡੌਂਕਰ ਕੋਲ, ਜੁਬੇਰ ਖਾਨ ਕੋਲ,
ਇੱਕ ਡੌਂਕਰ ਕੋਲ।
ਇੱਕ ਡੌਂਕਰ ਕੋਲ। ਏਜੰਟ ਸਾਰਿਆਂ ਦੇ ਅਲੱਗ-ਅਲੱਗ ਸੀ, ਡੌਂਕਰ ਅੱਗੇ ਸੇਮ ਸੀ ਸਰ।
ਉਹ ਪਾਕਿਸਤਾਨ ਦਾ ਹੈ ਤਾਂ ਜੋ ਸਪੇਨ ਤੋਂ ਬਹਿ ਕੇ ਸਿਰਫ ਮਿਲਦਾ ਨਹੀਂ ਕਿਸੇ ਨੂੰ, ਫੋਨ ਤੋਂ ਫੋਨ ਬੰਦੇ ਮਿਲਾਉਂਦਾ।
ਪਾਕਿਸਤਾਨ ਦਾ, ਸਪੇਨ ਚ ਹੈ ਜੀ। ਫੋਨ ਤੋਂ ਫੋਨ ਕੰਮ ਕਰਾਉਂਦਾ ਜੀ ਬਸ, ਨਾ ਕਿਸੇ ਨੂੰ ਕੋਈ ਫੋਟੋ ਪਾਵੇ, ਨਾ ਵੀਡੀਓ ਕਾਲ ਕਰੇ।
ਤੁਸੀਂ ਮਿਲੇ ਜ਼ੁਬੇਰ ਖਾਨ ਨੂੰ?
ਨਹੀਂ
ਨਹੀਂ ਜੀ ਸਰ, ਫਿਰ ਸਾਨੂੰ ਫੋਨ ਆਉਂਦਾ ਸੀਗਾ, ਅਸੀਂ ਕਹਿੰਦੇ ਵੀ ਏਜੰਟ ਨਾਲ ਗੱਲ ਕਰੋ, ਜਿਹਨੇ ਪਾਸਪੋਰਟ ਤਾਂ ਸਾਡੇ ਉਹਦੇ ਨਾਲ ਗੱਲ ਕਰੋ, ਸਾਡਾ ਤਾਂ ਅਸੀਂ ਸਾਡਾ ਰੂਟ ਹੀ ਨਹੀਂ ਹੈਗਾ, ਅਸੀਂ ਤਾਂ ਫਲਾਈਟ ਤੋਂ ਫਲਾਈਟ ਪੈਸੇ ਦਿੱਤੇ, ਅਸੀਂ ਇੱਕ ਨੰਬਰ ਜਾਣਾ ਹੈਗਾ। ਉਹ ਕਰਦੇ ਇਹ ਨਹੀਂ ਗਾ, ਤੁਸੀਂ ਇੱਦਾਂ ਹੀ ਜਾਣਾ ਹੈਗਾ, ਜੇ ਕੋਈ ਜ਼ਿਆਦਾ ਗੱਲਬਾਤ ਆ ਤਾਂ ਕੁੱਟ ਮਰਵਾ ਦਿੰਦੇ, ਫੋਨ ਖੋਹ ਦਿੰਦੇ। ਇੱਕ ਦੂਜੀ ਵਾਰ ਫੋਨ ਕਰਨਾ ਨਾ ਫੋਨ ਖੋਹ ਲੈਣਾ, ਜੇ ਜ਼ਿਆਦਾ ਕਾਲ ਨਾ ਕਰਨਗੇ, ਤੰਗ ਨਾ ਕਰਨਾ।
ਜੇ ਏਜੰਟਾਂ ਨੂੰ ਫੋਨ ਲਾਉਣੇ, ਏਜੰਟਾਂ ਨੇ ਡੌਂਕਰ ਨੂੰ ਫੋਨ ਲਾਉਣਾ ਕਿ ਆਹ ਬੰਦੇ ਤੰਗ ਕਰਦੇ ਆ, ਫੋਨ ਲਾਉਂਦੇ ਆ, ਆਪਦੀ ਫੈਮਿਲੀ ਸਾਡੇ ਦਫ਼ਤਰ 'ਚ ਭੇਜਦੇ ਆ ਜਾਂ ਸਾਡੇ ਘਰੇ ਭੇਜਦੇ ਆ, ਇਹਨਾਂ ਦੇ ਫੋਨ ਖੋਲ੍ਹ।
ਇੱਥੋਂ ਵਾਲਾ ਏਜੰਟ ਕਹਿੰਦਾ ਸੀ।
ਹਾਂਜੀ ਸਰ,
ਇੱਥੋਂ ਵਾਲਾ ਏਜੰਟ ਕਹਿੰਦਾ।
ਤੁਹਾਨੂੰ ਇਹ ਪਤਾ ਲੱਗਿਆ ਤੁਹਾਡੇ ਏਜੰਟ ਨੇ ਵੀ ਇਹ ਗੱਲ ਕੀਤੀ?
ਹਾਂਜੀ ਸਰ, ਬਿਲਕੁਲ ਬਿਲਕੁਲ ਸਰ, ਸੇਮ ਹੀ।
ਹਾਂਜੀ, ਇੱਕੋ ਸੇਮ ਸਾਡੇ ਤੋਂ ਇੱਕੋ ਏਜੰਟ ਹੈ ਜੀ।
ਸਾਡੀ ਫੈਮਿਲੀ ਨੂੰ ਮਿਲਣਾ ਨਹੀਂ।
ਉਸ ਏਜੰਟ ਨੇ ਕਿੰਨੇ ਬੰਦੇ ਭੇਜੇ ਸੀ? ਤੁਸੀਂ ਦੋਨੋਂ ਹੀ ਸੀ
ਹਾਂਜੀ,
ਨਹੀਂ ਸਰ, ਬੰਦੇ ਹੋਰ ਵੀ ਹੈਗੇ ਸੀ।
ਉਸ ਏਜੰਟ ਦੇ?
ਹਾਂਜੀ
ਅਸੀਂ ਪੰਜ ਜਣੇ ਟੋਟਲ ਏਜੰਟ ਦੇ, ਇੱਕ ਏਜੰਟ ਦੇ ਪੰਜ ਬੰਦੇ ਸੀਗੇ, ਪੰਜ ਬੰਦੇ ਸੀਗੇ।
ਇੱਕ ਏਜੰਟ ਦੇ ਤੁਸੀਂ 5 ਜਣੇ ਸੀ।
ਅਤੇ ਅਸੀਂ ਉਸ ਤੋਂ ਸਾਨੂੰ ਐਕਵਾਡੋਰ ਤੋਂ ਸਾਨੂੰ ਫਿਰ ਕੱਢਿਆ ਗਿਆ, ਸਾਡੇ ਪਾਸਪੋਰਟ ਖੋਹ ਲਏ, ਸਾਨੂੰ ਰਾਤੋਂ ਰਾਤ, ਰਾਤ ਨੂੰ ਕੱਢਿਆ 1-2 ਵਜੇ, ਪਤਾ ਨਹੀਂ ਕਿੱਧਰ ਲੈ ਕੇ ਜਾ ਰਹੇ ਆ। ਕਹਿੰਦੇ ਚਲੋ ਬੈਠੋ, ਬੱਸਾਂ 'ਚ ਬਿਠਾਇਆ। ਉੱਥੋਂ ਫਿਰ 3 ਦਿਨ ਬੱਸ ਲਈ ਸਾਨੂੰ, ਹਾਂਜੀ, ਉੱਥੋਂ ਅੱਗੇ ਲੈ ਕੇ ਜਾ ਰਿਹਾ,
ਜਿਹੜੇ ਹੋਟਲ 'ਚ ਤੁਸੀਂ ਰਹੇ ਸੀ ਉੱਥੋਂ ਲੈ ਕੇ ਜਾ ਰਹੇ ਆ ਹੁਣ? ਠੀਕ ਹੈ।
ਅੱਗੇ ਬੱਸ ਤੋਂ 4 ਮਹੀਨੇ ਬਾਅਦ
ਉੱਥੋਂ ਅੱਗੇ ਜਾ ਕੇ ਕੋਲੰਬੀਆ ਲੈ ਗਏ।
4 ਮਹੀਨਿਆਂ ਤੋਂ ਬਾਅਦ
4 ਮਹੀਨੇ ਬਾਅਦ ਸਾਨੂੰ ਕੋਲੰਬੀਆ ਲੈ ਗਏ।
ਕੋਲੰਬੀਆ ਲੈ ਗਏ।
ਕੋਲੰਬੀਆ ਸਾਰੀ ਸਾਨੂੰ ਬੱਸਾਂ ਦੇ ਵਿੱਚ ਟਰੈਵਲ ਕੀਤਾ, ਵਿੱਚ ਪੁਲਿਸ ਵਿੱਚ ਬੱਸਾਂ ਨਹੀਂ ਰੁਕੀਆਂ ਕਿਤੇ ਵੀ, ਸਿਰਫ ਬੱਸ ਸਿਰਫ ਹੈਗੀ ਡੌਂਕੀ ਰੂਟ ਵਾਲੀ ਸੀਗੀ, 2 ਨੰਬਰ, ਕੋਈ ਵਿੱਚ ਬੰਦਾ ਨਹੀਂ, ਪਰਸਨਲ ਬੱਸ ਲੱਗਣੀ।
ਪਰਸਨਲ
ਉੱਥੋਂ ਸਾਨੂੰ ਲੈ ਕੇ ਗਿਆ ਟਰਬੋ ਆਉਂਦਾ ਇੱਕ ਸ਼ਹਿਰ ਕੋਲੰਬੀਆ ਦੇ ਵਿੱਚ, ਟਰਬੋ। ਟਰਬੋ ਤੋਂ ਸ਼ਿਪ ਲੱਗਦੀ ਹੈ ਸਰ 2-2.5 ਘੰਟੇ ਦੀ। ਉਹ ਸ਼ਿਪ ਤੋਂ ਬਾਅਦ ਸਾਨੂੰ ਲੈ ਕੇ ਜਾਇਆ ਜਾਂਦਾ ਕਪੂਰ ਗੰਨਾ। ਤੁਸੀਂ ਗੂਗਲ ਮੈਪ ਦੇਖ ਸਕਦੇ ਹੋ, ਇਹ ਕਪੂਰ ਗੰਨਾ ਇੱਕ ਛੋਟਾ ਜਿਹਾ ਟਾਪੂ ਹੈ ਕੋਲੰਬੀਆ ਦਾ, ਉੱਥੇ ਖਤਮ ਹੁੰਦਾ ਹੈ, ਪਨਾਮਾ ਅੱਗਾ ਸ਼ੁਰੂ ਹੁੰਦਾ ਹੈਗਾ।
ਕੋਲੰਬੀਆ ਦੇ ਵਿੱਚ, ਪਨਾਮਾ ਦੇ
ਕਪੂਰ ਗੰਨਾ ਲਾਸਟ ਬਾਰਡਰ ਹੈ ਪਨਾਮਾ ਦਾ।
ਲਾਸਟ ਸਟੇਟ
ਸਾਨੂੰ ਪਨਾਮਾ ਦੇ ਵਿੱਚ ਰੱਖਿਆ ਗਿਆ, ਸਾਨੂੰ 5 ਮਹੀਨੇ ਉੱਥੇ ਰੱਖਿਆ ਗਿਆ ਸਰ,
ਕੋਲੰਬੀਆ ਦੇ ਤੇ ਪਨਾਮਾ ਦੇ ਬਾਅਦ।
5 ਮਹੀਨੇ ਪਨਾਮਾ 'ਚ ਰੱਖਿਆ ਗਿਆ
ਪਨਾਮਾ 'ਚ ਰੱਖਿਆ ਗਿਆ।
ਹਾਂਜੀ, ਕੋਲੰਬੀਆ ਦੇ ਤੇ ਪਨਾਮਾ
ਅਸੀਂ
ਜੰਗਲਾਂ 'ਚ।
ਦੇ ਬਾਅਦ ਜੰਗਲਾਂ 'ਚ।
ਹਾਂਜੀ, ਅਸੀਂ ਰੋਣਾ, ਮਿੰਨਤ ਕਰਨੀ, ਸਾਨੂੰ ਘਰੇ ਗੱਲ ਕਰ ਲੈਣ ਦਿਓ, ਸਾਨੂੰ ਪਿੱਛੇ ਭੇਜੋ, ਸਾਨੂੰ ਕਿੱਧਰ ਲੈ ਕੇ ਜਾ ਰਹੇ ਹੋ, ਵੀਡੀਓ ਕੁਛ ਨਹੀਂ ਲੈ ਕੇ ਜਾ ਰਿਹਾ ਸਾਨੂੰ, ਅਤੇ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ ਗੀ।
ਸਾਡੇ ਕੋਲ ਵੀਡੀਓ ਵੀ ਹੈਗੀ ਸਰ।
ਫੋਨ ਖੋਲ੍ਹਣੇ, ਪਾਸਪੋਰਟ, ਧੱਕਾ ਕਰਨਾ, ਕੁੱਟਮਾਰ ਕਰਨੀ ਗੀ, ਬਸ ਇਹੀ ਕਹਿਣਾ ਵੀ ਘਰੋਂ ਪੈਸੇ ਮੰਗਵਾਓ ਅਤੇ ਤੁਹਾਨੂੰ ਅੱਗੇ ਭੇਜੀ। ਸਾਨੂੰ ਇਹ ਨਹੀਂ ਪਤਾ, ਇੱਕ ਨੰਬਰ ਕਹਿ ਕੇ ਸਾਨੂੰ ਡੌਂਕੀ ਰੂਟ ਵਾੜ ਦਿੱਤਾ ਗਿਆ ਜੀ
ਉਹਨਾਂ ਜੰਗਲਾਂ 'ਚੋਂ ਕਹਾਣੀ ਦੱਸੋ ਆਪਣੀ। ਜੰਗਲਾਂ 'ਚ ਕੀ ਕੁਝ ਵਾਪਰਦਾ ਤੁਹਾਡੇ ਨਾਲ?
ਜੰਗਲਾਂ 'ਚ ਇੱਦਾਂ।
ਪਨਾਮਾ ਪਹੁੰਚ ਗਏ ਤੁਸੀਂ, ਪਨਾਮਾ ਦੇ ਵਿੱਚ ਕੀ ਕੁਝ ਵਾਪਰਿਆ ਤੇ ਤੁਹਾਡੀ ਵਾਪਸੀ ਤੱਕ ਦੀ ਕਹਾਣੀ ਇੱਕ ਵਾਰ ਤੁਸੀਂ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਦੱਸ ਦਿਓ।
ਹਾਂਜੀ, ਇਹ ਜਦੋਂ ਅਸੀਂ ਪਹੁੰਚਦੇ ਹਾਂ ਕਪੂਰਗਾਨਾ ਵਿੱਚ, ਕਪੂਰਗਾਨਾ 'ਚ ਫਿਰ ਅਸੀਂ ਉੱਥੇ ਇਹ 5 ਤੋਂ 5 ਮੰਥ ਰਹੇ ਉੱਥੇ ਅਸੀਂ।
ਆਹ ਮੁੰਡਾ ਮੈਨੂੰ ਵੀਡੀਓ ਦਿਖਾ ਰਿਹਾ, ਆ ਮੁੰਡਾ ਮੈਨੂੰ ਵੀਡੀਓ ਦਿਖਾ ਰਿਹਾ ਸੀ ਫੁੱਲ ਫਰੇਮ ਦੇ ਵਿੱਚ, ਤੁਹਾਨੂੰ ਇਹ ਵੀਡੀਓ ਨਾਲ ਨਾਲ ਚੱਲਦੀ ਦਿਖਾਵਾਂਗੇ ਜੀ।
ਤੇ ਸਾਨੂੰ ਉੱਥੇ ਰੱਖਿਆ ਗਿਆ ਜੰਗਲ ਦੇ ਵਿੱਚ। ਜੰਗਲ ਦੇ ਵਿੱਚ ਨਾ ਤਾਂ ਰੋਟੀ ਪਾਣੀ ਦੀ, ਨਾ ਇੱਕ ਟਾਈਮ ਮਿਲ ਜਾਣਾ, ਇੰਨੀ ਕੁ ਰੋਟੀ ਦਿੰਦੇ ਸੀਗੇ ਵੀ ਬੰਦਾ ਜਿੰਦਾ ਰਹਿ ਲਵੇ, ਉਹ ਵੀ ਇੱਕ ਦੋ ਟਾਈਮ, ਇੱਕ ਅੱਧੀ ਵਾਰ ਮਿਲਣੀ ਇੱਕ ਦਿਨ 'ਚ। ਫਿਰ ਘਰੋਂ ਪੈਸੇ ਮੰਗਵਾਉਣੇ ਧੱਕੇ ਕਿੱਦਾਂ, ਸਾਡੇ ਕਾਰਡ ਸੀ ਇੱਕ ਬੰਦੇ ਕੋਲ ਸੀਗਾ ਪੰਜਾਂ 'ਚੋਂ, ਉਹਦੇ ਥਰੂ ਜਿੰਨਾ ਘਰੋਂ ਅਰੇਂਜਮੈਂਟ ਹੋਣਾ, 4 ਦਾ ਹੋਣਾ, 5 ਹੋਣਾ, ਉਹਨਾਂ ਪੈਸੇ ਪਾਉਣੇ, ਉਹਦੀ ਰੋਟੀ 2-4 ਦਿਨ ਤੱਕ ਟੱਪ ਜਾਣੇ। ਇਹਨਾਂ ਫਿਰ ਸਾਨੂੰ ਫੋਨ ਖੋਹ ਲੈਣੇ, ਪਾਸਵਰਡ ਖੋਹ ਲੈਣੇ ਤੇ ਘਰੋਂ ਪੈਸੇ ਮੰਗਾਓ, ਅੱਗੇ ਭੇਜਾਂਗੇ। ਸਾਥੋਂ ਨਾ, ਕਿਉਂਕਿ ਪੇਮੈਂਟ ਅਸੀਂ ਸਾਰੀ ਪਹਿਲਾਂ ਦੇ ਦਿੱਤੀ ਸੀਗੀ। ਅਸੀਂ 32 ਲੱਖ ਰੁਪਇਆ ਦੋਨਾਂ ਨੇ ਇਕੱਠਾ ਦੇ ਦਿੱਤਾ ਪਹਿਲੋਂ, 32-32 ਲੱਖ ਰੁਪਇਆ, ਮੁੜ ਕੇ
32 32
ਹਾਂਜੀ,
32-32 ਲੱਖ, ਹਾਂਜੀ, ਇਕੱਠਾ
64 ਲੱਖ ਰੁਪਇਆ ਤੁਸੀਂ ਇਕੱਠਾ ਦਿੱਤਾ।
64 ਲੱਖ ਰੁਪਈਆ।
ਦਿੱਤਾ। ਉਸ ਤੋਂ ਬਾਅਦ ਸਾਨੂੰ ਇਹਨਾਂ ਸਾਥੋਂ 8 ਦਾ
6 ਤੋਂ 6 ਲੱਖ ਤੋਂ 5 ਤੋਂ ਲੱਖ ਸਾਡਾ ਰੋਟੀ ਦਾ ਖਰਚਾ, 2 ਤੋਂ 2.5 ਲੱਖ ਸਾਡਾ ਟਿਕਟ ਹੋ ਗਈ।
ਰੋਟੀ ਪਾਣੀ ਦਾ ਖਰਚਾ ਹੋ ਗਿਆ, ਜੋ ਅਸੀਂ ਘਰੋਂ 5000 ਮੰਗਵਾਉਣਾ, ਕਿਉਂਕਿ ਇਹਨਾਂ ਸਾਨੂੰ ਇੱਕ ਦਿਨ ਹੀ ਰੋਟੀ ਪਾਈ 9 ਮਹੀਨਿਆਂ 'ਚ, ਕਿਉਂਕਿ ਉੱਥੇ ਆਪਣੀ ਇੰਡੀਆ ਕਰੰਸੀ ਜਾ ਕੇ ਡਾਊਨ ਹੁੰਦੀ ਹੈਗੀ ਆ, ਕਿਉਂਕਿ ਉੱਥੇ ਰੋਟੀ ਪਾਣੀ ਬਹੁਤ ਮਹਿੰਗਾ, ਰਹਿਣਾ ਸਹਿਣਾ ਉੱਥੇ ਬੰਦੇ ਅਸੀਂ ਬਿਮਾਰ ਹੀ ਬਹੁਤ ਵਾਰੀ ਹੋਏ ਹਾਂ, ਸਾਨੂੰ ਖਾਰਸ਼ ਹੋ ਗਈ, ਮੱਛਰ ਲੜਨਾ, ਮਲੇਰੀਆ ਹੋ ਗਿਆ ਉੱਥੇ।
ਖਾਰਸ਼ ਬਹੁਤ, ਮੱਛਰ ਬਹੁਤ, ਪਾਣੀ ਨਹੀਂ ਸਹੀ,
ਬਹੁਤ ਬੇਕਾਰ ਹੋਟਲ ਸੀਗੇ ਜਿੱਥੇ ਰੱਖਿਆ ਗਿਆ। ਫਿਰ ਸਾਨੂੰ 4 ਤੋਂ ਸਾਨੂੰ 5 ਮਹੀਨੇ ਹੋ ਗਏ, ਅਸੀਂ ਇਹਨੂੰ ਕਿਹਾ ਸਾਨੂੰ ਪਿੱਛੇ ਬੁਲਾਓ, ਪਿੱਛੇ ਨਹੀਂ, ਉਹ ਕਹਿੰਦੇ ਘਰੋਂ ਮੰਗਾਓ ਪੈਸੇ, ਤੈਨੂੰ ਅੱਗੇ ਭੇਜਾਂਗੇ।
ਨਾ ਲਾਈਟ ਆਉਂਦੀ ਸੀ।
ਕੁੱਟਮਾਰ ਬਹੁਤ ਵਾਰੀ ਕੀਤੀ, ਅੰਦਰ ਰੂਮ 'ਚ ਬੰਦ ਕਰ ਦੇਣਾ, ਕੋਈ ਹਵਾ ਨਹੀਂ। ਸਾਨੂੰ 4 ਦਿਨ ਇਹ ਨਹੀਂ ਪਤਾ ਲੱਗਾ ਅੱਜ ਦਿਨ ਹੈ ਕਿ ਅੱਜ ਰਾਤ ਹੈ। ਅੰਦਰੇ ਰਹਿੰਦੇ, ਵਾਸ਼ਰੂਮ ਕੁਛ ਨਹੀਂ ਅੰਦਰ। ਫਿਰ ਇੱਕ ਦਿਨ ਸਾਨੂੰ ਮੌਕਾ ਮਿਲਦਾ ਹੈਗਾ ਵੀ ਹੋਟਲ 'ਚ ਕੋਈ ਨਹੀਂ ਹੁੰਦਾ ਹੈਗਾ, ਉਹ ਜਾਂਦਾ ਸਾਨੂੰ ਪਤਾ ਵੀ ਹੈ ਨਹੀਂ ਕੋਈ ਵੀ।
ਜਿਹੜੇ ਜਿਹੜੇ ਹੋਟਲ 'ਚ ਅਸੀਂ ਪਹਿਲਾਂ ਰਹਿੰਦੇ ਸੀ, ਉੱਥੇ ਸਾਰਾ ਆਵਾਜਾਈ ਸੀ, ਬੰਦੇ ਆਉਂਦੇ ਸੀ, ਜਾਂਦੇ ਸੀ, ਆਉਂਦੇ ਸੀ, ਉੱਥੇ ਆਵਾਜਾਈ ਹੈਗੀ, ਘਰ ਹੋਰ ਵੀ ਨਾਲ ਹੈਗੀ ਸੀ। ਬਾਅਦ 'ਚ ਸਾਥ ਇਹਨਾਂ ਸਾਡਾ ਹੋਟਲ ਚੇਂਜ ਕਰਤਾ, ਜਿੱਥੇ ਸੁਨਸਾਨ ਹੋਟਲ ਆ, ਕੋਈ ਆਸ-ਪਾਸ ਕੋਈ ਨਹੀਂ।
ਸ਼ਹਿਰ ਤੋਂ ਬਾਹਰ ਜੰਗਲ ਦੇ ਪਹਾੜਾਂ ਦੇ ਵਿੱਚ।
ਉੱਥੋਂ ਕਿਵੇਂ ਨਿਕਲਦੇ ਹੋ?
ਉੱਥੋਂ ਐ ਸਰ ਸਾਡੇ ਇਹਨਾਂ ਪਾਸਪੋਰਟ ਤੇ ਫੋਨ ਲੈ ਲੈ, ਉਹਨੇ ਆਪਦੇ ਕਮਰੇ 'ਚ ਰੱਖ ਲੈ। ਸਾਡਾ ਰਾਬਤਾ ਹੁੰਦਾ ਹੈ ਨਿੰਦਰ ਗਿੱਲ ਦੀਦੀ ਨਾਲ ਐਕਵਾਡੋਰ ਤੋਂ ਆ, ਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਤੁਸੀਂ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਅਸੀਂ ਇੱਥੇ ਫਸੇ ਹੋਏ ਹਾਂ ਤੇ ਸਾਨੂੰ ਜਿਵੇਂ ਵੀ ਕਰਕੇ ਸਾਡੀ ਮਦਦ ਕਰੋ ਤੇ ਸਾਡੇ ਨਾਲ ਧੱਕਾ ਬਹੁਤ ਹੋ ਰਿਹਾ।
ਅਸੀਂ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਭੇਜੀ ਉਹਨਾਂ ਨੂੰ ਇੱਕ ਅਸੀਂ
ਤੇ ਅਸੀਂ ਉਹਨੂੰ, ਉਹ ਕਹਿੰਦੇ ਕਿ ਸਾਨੂੰ ਇੱਕ ਵੀਡੀਓ ਬਣਾ ਕੇ ਭੇਜ ਦਿਓ ਜਿੱਥੇ ਤੁਸੀਂ ਫਸੇ ਹੋਏ।
ਵੀ ਇੰਡੀਆ ਦਾ ਐਮਬੈਸੀ ਵਾਲੇ ਕੋਈ ਯਕੀਨ ਨਹੀਂ ਕਰਦਾ ਜੀ, ਝੂਠ ਬੋਲਦਾ ਕਿੱਦਾਂ ਕੀ ਆ।
ਹਾਂ, ਤੇ ਅਸੀਂ ਆਪਦਾ ਫੋਨ ਤੇ ਪਾਸਪੋਰਟ ਉਹਦੇ ਰੂਮ ਦਾ ਲੋਕ ਤੋੜ ਕੇ ਨਾ ਕੱਢ ਲਿਆ ਸੀ, ਤੇ ਉਹ ਕਿਤੇ ਗਿਆ ਚਲਾ ਸੀ ਐਮਰਜੈਂਸੀ, ਉਹ ਉਸ ਦਿਨ ਹੈ ਨਹੀਂ ਸੀ।
ਅਸੀਂ ਲੋਕੇਸ਼ਨ ਪਾਈ ਆਪਦੀ, ਹੈ ਨਹੀਂ ਸੀ ਉਸ ਦਿਨ। ਰੱਬ ਵੱਲੋਂ ਹੀ 5-6 ਮਹੀਨੇ ਸਾਨੂੰ ਮੌਕਾ ਮਿਲਿਆ ਹੈਗਾ।
ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਉੱਥੋਂ ਭੱਜ ਗਏ ਸੀ ਵੀਡੀਓ ਬਣਾ ਕੇ, ਤੇ ਅਗਾਂਹ ਅਸੀਂ ਥਾਣੇ ਚੱਲ ਗਏ, ਪੁਲਿਸ ਸਟੇਸ਼ਨ।
ਖਿੜਕੀਆਂ ਤੋੜੀਆਂ
ਭੱਜੇ ਕਿਵੇਂ ਉੱਥੋਂ?
ਉੱਥੋਂ, ਵਿੰਡੋ ਤੋੜ ਕੇ ਨਾ, ਖਿੜਕੀਆਂ ਤੋੜ ਕੇ, ਬਾੜੀਆਂ ਬਰੀਆਂ ਜੋ ਲੋਕ ਤੋੜ ਕੇ ਅਸੀਂ ਛਾਲਾਂ ਮਾਰੀਆਂ ਬਾਹਰ, ਕੰਧੋਂ ਟੱਪ ਕੇ ਤੇ ਅਸੀਂ ਭੱਜੇ ਉੱਥੋਂ।
ਵਿੰਡੋ ਤੋੜ ਕੇ।
ਸਾਨੂੰ ਇੱਥੋਂ 1.5 ਕਿਲੋ 2 ਕਿਲੋਮੀਟਰ ਦੂਰ ਬਾਂਹ ਗਾਂਹ ਬਾਂਹ ਜਾ ਕੇ ਸਾਨੂੰ ਮਿਲਦਾ ਹੈਗਾ ਪੁਲਿਸ ਸਟੇਸ਼ਨ, ਇਮੀਗ੍ਰੇਸ਼ਨ ਆਉਂਦੀ ਆ, ਪੁਲਿਸ ਸਟੇਸ਼ਨ ਜਾ ਕੇ ਪਹੁੰਚ ਗਏ। ਉੱਥੇ ਅਸੀਂ ਉਹਨਾਂ ਨੂੰ ਅੱਗੇ ਰਿਕੁਐਸਟ ਕੀਤੀ ਵੀ ਸਾਨੂੰ ਇੱਥੇ ਧੱਕੇ ਨਾਲ ਸਾਨੂੰ ਰੱਖਿਆ ਗਿਆ, ਸਾਨੂੰ ਖਤਰਾ, ਸਾਡੀ ਸਾਨੂੰ ਜਾਨ ਬਚਾਓ।
ਖਤਰਾ ਹੈ ਸਾਨੂੰ।
ਤੁਸੀਂ ਪੁਲਿਸ ਕੋਲ ਪਹੁੰਚਦੇ ਹੋ ਡਾਇਰੈਕਟ।
ਹਾਂਜੀ, ਪੁਲਿਸ ਕੋਲ ਪਹੁੰਚਦੇ ਹਾਂ।
ਪੁਲਿਸ ਕੋਲ ਪਹੁੰਚੇ ਸੀ।
ਇਹ ਪੁਲਿਸ ਕਿੱਥੋਂ ਦੀ ਸੀ?
ਇਹ ਕੋਲੰਬੀਆ ਦੀ, ਕਪੂਰਗਾਨਾ ਕੋਲੰਬੀਆ,
ਕਪੂਰਗਾਨਾ ਦੀ, ਕੋਲੰਬੀਆ ਦੀ।
ਕੋਲੰਬੀਆ ਦੀ।
ਹਾਂਜੀ।
ਤੇ ਤੁਹਾਨੂੰ ਪਨਾਮਾ ਦੇ ਜੰਗਲਾਂ ਚੋਂ ਬਾਹਰ ਨਿਕਲ ਗਏ ਸੀ ਤੁਸੀਂ?
ਨਹੀਂ, ਪਨਾਮਾ ਦਾ ਤਾਂ ਜੰਗਲ ਅੱਗੇ ਰਹਿ ਗਿਆ, ਇਹ ਅਸੀਂ ਕੋਲੰਬੀਆ ਦੇ ਜੰਗਲ 'ਚ ਸੀ,
ਕੋਲੰਬੀਆ ਪਨਾਮਾ ਦਾ ਬਾਰਡਰ ਹੈ ਉੱਪਰ, ਉੱਥੋਂ
ਬਾਰਡਰ ਹੈ,
ਅੱਛਾ, ਤੁਸੀਂ ਪਨਾਮਾ ਐਂਟਰ ਕੀਤਾ ਹੀ ਨਹੀਂ, ਬਾਰਡਰ ਤੇ
ਸਾਰੀ ਡੰਗ ਬਾਰਡਰ ਸੀਗੇ।
ਬਾਰਡਰ ਤੇ ਸੀ।
ਹੀ ਸੀਗੇ
ਹਾਂਜੀ
ਹਾਂ, ਅੱਗੇ ਉੱਥੋਂ ਸਾਰਾ ਪਨਾਮਾ ਹੈ, ਇਹ ਤੇ
ਤੁਸੀਂ, ਵਾਪਸ ਫਿਰ ਪਿੱਛੇ ਭੱਜਦੇ ਹੋ।
ਹਾਂਜੀ।
ਪਿੱਛੇ ਭਾਈ ਉੱਥੋਂ ਸਾਰਾ ਉੱਥੋਂ ਡੌਂਕੀ ਸ਼ੁਰੂ ਹੁੰਦੀ ਹੈ ਸਰ ਮੇਨ।
ਠੀਕ ਹੈ।
ਉੱਥੋਂ ਅਸੀਂ ਭੱਜੇ, ਫਿਰ ਪਿੱਛੇ ਭੱਜੇ ਤੇ ਉੱਥੇ ਸਾਡੀ ਫਿਰ ਸਾਨੂੰ ਐਮਬੈਸੀ ਵਾਲੇ ਫੋਨ ਆਉਂਦਾ, ਇੰਡੀਅਨ ਐਮਬੈਸੀ ਵਾਲੇ ਬਗੋਟਾ ਤੋਂ, ਇਹ ਕੋਲੰਬੀਆ 'ਚ ਬਗੋਟਾ ਆਪਣੀ ਐਮਬੈਸੀ ਵਾਲੇ, ਇੰਡੀਅਨ ਐਮਬੈਸੀ ਵਾਲੇ ਗਿਆ।
ਉਹਨਾਂ ਕਾਲ ਕੀਤੀ ਤੇ ਉਹਨਾਂ ਨੇ ਸਾਡੀ ਪੁਲਿਸ ਵਾਲੇ ਵੀ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਨਹੀਂ। ਉਹ ਕਿਉਂਕਿ 7-8 ਜਣੇ ਸਰ ਹੈਗੇ ਆ ਪੁਲਿਸ ਵਾਲੇ ਟੋਟਲ, ਕਿਉਂਕਿ ਉਹ ਵੀ ਮਾਫੀਆ ਨਾਲ ਤੇ ਡੌਂਕਾਂ ਨਾਲ ਰਲੇ ਹੁੰਦੇ ਆ, ਪੈਸਾ ਪੂਸਾ ਖਾਂਦੇ ਆ ਉਹ, ਉਹਨਾਂ ਦਾ ਸਾਰਾ ਸੇਮ ਹੁੰਦਾ। ਫਿਰ ਉਹਨਾਂ ਸਾਨੂੰ ਇੱਕ ਲੈਟਰ ਪਾਈ ਐਮਬੈਸੀ ਵਾਲਿਆਂ ਨੇ, ਇਹ ਕੋਲੰਬੀਆ ਦੇ ਮਿਨਿਸਟਰ ਨੂੰ ਲਿਖ ਕੇ, ਤੇ ਫਿਰ ਉਹ ਫਿਰ ਪੁਲਿਸ ਸਟੇਸ਼ਨ ਪਹੁੰਚਦੀ ਆ। ਪੁਲਿਸ ਸਟੇਸ਼ਨ ਤੋਂ ਫਿਰ ਸਾਨੂੰ ਉਹਨਾਂ ਸਾਡੀ ਕਾਰਵਾਈ ਸਾਡੇ 'ਤੇ ਕੀਤੀ, ਫਿਰ ਉਹਨਾਂ ਨੂੰ ਸੁਣਿਆ। ਸਾਡਾ 5 ਦਿਨ ਦਾ ਪ੍ਰੋਸੈਸ ਸੀਗਾ ਸਾਡਾ, ਇਹ ਦੂਜਾ ਜੋ ਵੀ ਇਮੀਗ੍ਰੇਸ਼ਨ ਕਰਨਾ ਸੀਗਾ। ਫਿਰ ਸਾਡਾ ਨਿੰਦਰ ਕੌਰ ਗਿੱਲ ਦੀਦੀ ਨੇ ਸਾਡੀ ਗੱਲ ਕੀਤੀ, ਸਤਨਾਮ ਸਿੰਘ ਸੰਧੂ ਮੈਂਬਰ ਸਰ ਜਿਹੜੇ,
ਅਸੀਂ ਇਮੀਗ੍ਰੇਸ਼ਨ ਕਰਾਉਣ ਜਾਂਦੇ ਹਾਂ ਸਰ, ਕਰਾਉਣ ਅਸੀਂ 5 ਵਿਅਕਤੀ ਇਮੀਗ੍ਰੇਸ਼ਨ ਕਰਾਉਣ ਜਾਂਦੇ ਹਾਂ। ਸਾਡਾ 5 ਦਿਨਾਂ ਦਾ ਉੱਥੇ ਵਰਕ, ਪੇਪਰ ਵਰਕ ਹੁੰਦਾ ਕਿ ਸਾਡੇ ਉਹਨਾਂ ਫੋਟੋ, ਪਾਸਪੋਰਟ ਦੀਆਂ ਫੋਟੋ ਲੈ ਲਈਆਂ, ਸਾਡੀਆਂ ਫੋਟੋ ਲੈ ਲਈਆਂ, ਸਾਈਨ ਕਰਾ ਲਿਆ। ਅਸੀਂ ਵਾਪਸ ਆਉਂਦੇ ਹਾਂ ਅਤੇ ਸਾਡੇ ਕੋਲ ਖਾਣ ਨੂੰ ਸਰ ਕੁਛ ਨਹੀਂ ਹੁੰਦਾ।
ਕਿਉਂਕਿ ਅਸੀਂ ਉੱਥੋਂ ਭੱਜੇ ਸੀਗੇ, ਅਸੀਂ ਪੁਲਿਸ ਸਟੇਸ਼ਨ ਗਏ, ਸਾਡੀ ਗੱਲ ਨਹੀਂ ਸੁਣੀ।
ਅਸੀਂ ਭੱਜੇ ਸੀ
ਨਾਲ ਸਾਡੇ ਇੱਕ ਹੋਟਲ ਸੀਗਾ, ਇਹ ਪੁਲਿਸ ਸਟੇਸ਼ਨ ਨਾਲ ਹੋਟਲ ਲਿਆ ਸੀ,
ਅਤੇ ਹੋਟਲ ਸੀ ਅਤੇ ਅਸੀਂ ਉੱਥੇ ਸਟੋਰ ਸੀ, ਅਸੀਂ ਉਹਦੇ ਸਟੋਰ 'ਚ ਜਾਂਦੇ ਹਾਂ ਸਰ, ਅਤੇ ਸਟੋਰ 'ਚ ਜਾ ਕੇ ਅਤੇ ਅਸੀਂ ਆਪਦਾ ਖਾਣ ਪੀਣ ਦਾ ਕੁਛ ਕੱਢਦੇ ਹੁੰਦੇ ਹਾਂ, ਅਤੇ ਜਿੱਥੋਂ ਸਾਨੂੰ ਉੱਧਰੋਂ ਡੌਂਕਰ ਆ ਜਾਂਦੇ ਆ ਸਾਡੇ, ਅਤੇ ਜੋ ਕਿ ਸਾਡੇ ਨਾਲ ਫਿਰ।
ਜਿਹੜੇ ਡੌਂਕਰਾਂ ਕੋਲੇ ਤੁਸੀਂ ਪਹਿਲਾਂ ਕੈਦ ਸੀ, ਉਹੀ ਡੌਂਕਰ ਆ ਜਾਂਦੇ ਆ?
ਹਾਂਜੀ ਹਾਂਜੀ ਸਰ, ਉਹੀ ਸਾਨੂੰ ਫੜ ਲੈਂਦੇ ਆ।
ਉਹੀ ਡੌਂਕਰ ਆ ਜਾਂਦੇ ਜਿੰਨਾ ਜੋ ਸਾਨੂੰ ਟੌਰਚਰ ਕਰਦੇ ਸੀਗੇ ਬੰਦ
ਫਿਰ ਇਹਨਾਂ ਨੂੰ 5 ਅਸੀਂ ਸੀ ਅਤੇ 8 ਜਣੇ ਉਹ ਸੀ, ਇਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਨੂੰ ਫੜ ਲੈਂਦੇ ਆ, ਮੈਨੂੰ 4-5 ਜਣੇ ਫੜ ਲੈਂਦੇ ਆ ਜੀ। ਮੇਰੇ ਕੱਪੜੇ, ਪਾਸਪੋਰਟ, ਮੇਰਾ ਫੋਨ ਖੋਹ ਲੈਂਦੇ ਆ ਜੀ, ਮੇਰੇ ਸਾਰੇ ਕੱਪੜੇ ਪਾੜਤੇ ਜੀ ਉਹਨਾਂ ਨੇ।
ਫੋਨ ਖੋਹ ਲੈਂਦੇ।
ਮੇਰੇ ਕੋਲ ਵੀਡੀਓ ਹੈਗੀ ਹੈ ਜੀ, ਆਹ ਵੇਖੋ।
ਪੁਲਿਸ ਸਟੇਸ਼ਨ ਬੈਠੇ ਆ ਸਰ,
ਪੁਲਿਸ ਸਟੇਸ਼ਨ ਬੈਠੇ ਆ, ਮੇਰਾ ਲੋਅਰ ਤੇ ਮੇਰਾ ਪਾਸਪੋਰਟ ਤੇ ਫੋਨ ਖੋਹ ਕੇ ਲੈ ਜਾਂਦੇ ਆ ਜੀ।
ਵੀਡੀਓ ਮੈਂ ਬਣਾਈ ਹੈ ਸਰ।
ਤੇ ਪੁਲਿਸ ਸਟੇਸ਼ਨ ਤੁਸੀਂ ਕਿਵੇਂ ਪਹੁੰਚਦੇ ਹੋ? ਉਹ ਕੁੱਟਮਾਰ ਕਰਕੇ
ਉੱਥੋਂ ਭੱਜ ਕੇ ਜੀ, ਪੈਦਲ ਭੱਜ ਕੇ।
ਭੱਜ ਕੇ ਤੁਰ ਕੇ ਪੈਦਲ ਸਰ,
ਉਹਨਾਂ ਤੋਂ ਛੁੱਟ ਕੇ ਭੱਜ ਕੇ ਤੁਸੀਂ?
ਹਾਂਜੀ ਹਾਂਜੀ,
ਉਹਨਾਂ ਛੋਟੇ ਕੋਈ ਹੈ ਨਹੀਂ ਸੀ ਉਸ ਦਿਨ ਹੋਟਲ 'ਚ ਕੋਈ ਵੀ, ਅਸੀਂ ਸਿਰਫ ਪੰਜੇ ਬੰਦੇ ਸੀ, ਅਸੀਂ ਪੰਜੇ ਉੱਥੋਂ ਭੱਜਦੇ ਹਾਂ ਜੀ। ਤੇ ਮੁੜ ਕੇ ਫਿਰ ਸਾਡੀ ਸਤਨਾਮ ਸੰਧੂ ਨਾਲ ਗੱਲ ਹੁੰਦੀ ਹੈ, ਮੈਂਬਰ ਪਾਰਲੀਮੈਂਟ, ਜਿਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਸਾਡੀ ਇੰਨੀ ਮਦਦ ਕੀਤੀ, ਸਾਨੂੰ ਹੋਟਲ ਦਵਾਇਆ, ਹੋਟਲ 'ਚ ਰਹੇ ਅਸੀਂ, ਉੱਥੇ ਸਾਨੂੰ ਰੋਟੀ ਦੇ ਪਾਏ ਪੈਸੇ ਪਾਏ, ਰੈਂਟ ਦਿੱਤਾ ਹੈਗਾ, ਕਿਉਂਕਿ ਉੱਥੋਂ ਦੇ 5000 ਰੁਪਏ ਇੱਕ ਦਿਨ ਦਾ ਰੈਂਟ ਸੀਗਾ ਕੋਲੰਬੀਆ 'ਚ, ਜਿਹੜਾ ਹੋਟਲ 'ਚ ਅਸੀਂ ਰਹੇ ਹਾਂ ਟਾਪੂ ਜਿਹੇ 'ਚ।
ਇੰਨੀ ਮਦਦ ਕੀਤੀ।
ਹਾਂਜੀ, ਉਹ ਸਾਰੇ ਸਤਨਾਮ ਸੰਧੂ ਮੈਂਬਰ ਹੀ ਪਾਉਂਦੇ ਰਹੇ ਸਰ, ਸਾਡੇ MP sir. ਉਹਨਾਂ ਫਿਰ ਸਾਨੂੰ ਪਿੱਛੇ ਬੁਲਾਇਆ, ਫਿਰ ਅਸੀਂ ਬਗੋਟਾ ਆਏ, ਉੱਥੋਂ ਸਾਡੀ ਫਿਰ ਫੈਮਿਲੀ ਨੇ ਟਿਕਟਾਂ ਕਰਵਾਈਆਂ,
ਸਾਡਾ ਉੱਥੇ ਬਗੋਟਾ ਆ ਕੇ ਅਸੀਂ 4 ਤੋਂ 5 ਦਿਨ ਰਹੇ ਹਾਂ ਅਤੇ ਉੱਥੇ ਵੀ ਸਾਡੀ ਘਰੋਂ ਹੀ ਖਰਚਾ ਸੀ, 10 ਤੋਂ 20 ਹਜ਼ਾਰ ਰੁਪਈਆ ਪਾਇਆ ਸੀ MP sir ਨੇ।
ਭਾਰਤ ਸਰਕਾਰ ਨੇ ਮਦਦ ਕੀਤੀ ਉਸ ਤੋਂ ਬਾਅਦ।
ਮਤਲਬ ਬਹੁਤ ਸਾਰੀ ਮਦਦ ਕੀਤੀ ਹੈ ਸਾਡੀ।
ਹਾਂਜੀ ਹਾਂਜੀ ਹਾਂਜੀ।
ਅਤੇ ਉੱਥੋਂ ਫਿਰ ਅਸੀਂ ਟਿਕਟਾਂ ਕਰਾਈਆਂ, ਜੋ ਕਿ 2 ਤੋਂ 2.5 3 ਲੱਖ ਦੀ ਟਿਕਟਾਂ ਹੋਈਆਂ ਸਾਡੀਆਂ। ਟਿਕਟਾਂ ਤੋਂ ਸਾਨੂੰ ਫਿਰ, ਕਿਉਂਕਿ ਸਾਡੇ ਕੋਲ ਵੀਜ਼ਾ ਹੈ ਨਹੀਂ ਸੀਗਾ, 2 ਨੰਬਰ ਸੀਗੇ, ਸਾਨੂੰ ਐਮਬੈਸੀ ਵਾਲਿਆਂ ਦੇ ਕੋਲ ਰੱਖਿਆ ਹੈਗਾ, ਉਹਨਾਂ ਪੂਰਾ ਲੈਟਰ ਬਣਾਇਆ, ਸਾਡੇ ਕੋਲ ਲੈਟਰ ਵੀ ਹੈਗੇ ਜੋ ਐਮਬੈਸੀ ਵਾਲੇ ਨੇ ਬਗੋਟਾ ਬਣਾ ਕੇ ਦਿੱਤੇ, ਸਲਿੱਪ ਵੀ ਹੈਗੀ ਆ, ਕਿਉਂਕਿ ਕਹਿੰਦੇ ਤੁਸੀਂ 2 ਨੰਬਰ 'ਚ ਆਏ, ਸਾਨੂੰ ਤਾਂ ਪਤਾ ਨਹੀਂ ਕਿੱਦਾਂ ਆ ਗਏ, ਸਾਨੂੰ ਕਿੱਦਾਂ ਨਹੀਂ ਗਏ।
ਇਮੀਗ੍ਰੇਸ਼ਨ ਸਾਡੇ ਕੋਲ ਸਲਿੱਪ ਵੀ ਹੈਗੀ ਹੈ।
ਕਹਿੰਦਾ ਇੱਦਾਂ ਇੰਡੀਆ ਭੇਜ ਨਹੀਂ ਸਕਦੇ, ਤੁਸੀਂ ਇੰਡੀਆ ਜਾ ਨਹੀਂ ਸਕਦੇ, ਕਿਉਂਕਿ ਸਿੱਧਾ ਡਾਇਰੈਕਟਲੀ। ਅਤੇ ਫਿਰ ਸਾਨੂੰ ਨਾ ਇੱਕ ਇਹ ਫਲਾਈਟ ਆਈ ਟਰਕੀ, ਟਰਕੀ ਤੋਂ ਫਿਰ ਅਸੀਂ ਗਏ ਇੰਡੀਆ ਦਿੱਲੀ ਆਏ, ਕਿਉਂਕਿ ਸਾਡੀ ਜੋ ਫਲਾਈਟ ਟਰਕਿਸ਼ ਏਅਰਲਾਈਨ ਤੋਂ ਆਏ ਸੀ, ਕਿਉਂਕਿ ਦੂਜੀ ਫਲਾਈਟ ਆ ਨਹੀਂ ਸਕਦੇ।
ਇਸਤਾਨਬੁਲ ਰੁਕੇ ਸੀ।
ਇਸਤਾਨਬੁਲ ਰੁਕੇ ਸੀਗੇ, ਸਟੇ ਸੀਗਾ, ਉੱਥੋਂ ਫਿਰ ਅਸੀਂ ਦਿੱਲੀ ਆਏ ਜੀ।
ਅੱਛਾ, ਇੰਨਾ ਸਭ ਕੁਝ ਹੋ ਗਿਆ, ਤੁਸੀਂ ਦੁਬਾਰਾ ਆਪਣੇ ਏਜੰਟ ਨੂੰ ਮਿਲੇ ਉਸ ਨੂੰ ਕਿ ਸਾਡੇ ਨਾਲ
ਨਹੀਂ ਸਰ, ਉਹ
ਨਹੀਂ ਸਰ, ਅਸੀਂ ਫੋਨ
ਇਹ ਕਿਉਂ ਕੀਤਾ?
ਮਿਲੇ ਹੀ ਨਹੀਂ।
ਕਰਾਇਆ ਸੀ, ਤੇ ਸਾਡੇ ਜਿਹੜਾ ਸਾਡਾ ਵਿੱਚ ਬੰਦਾ ਸੀ ਨਾ, ਅਸੀਂ ਉਹਨੂੰ ਫੋਨ ਕਰਾਇਆ ਸੀ ਕਿ ਆਪਾਂ ਮਿਲਣਾ ਹੈ। ਉਹ ਕਹਿੰਦਾ ਮੇਰੇ ਕੋਲ ਮਿਲਣ ਲਈ ਟਾਈਮ ਨਹੀਂ ਹੈਗਾ ਤੇ ਨਾ ਹੀ ਮੈਂ ਤੁਹਾਨੂੰ ਮਿਲ ਸਕਦਾ। ਅਸੀਂ ਉਹਨੂੰ ਇਹ ਗੱਲ ਕਹੀ ਸੀ, ਜੇ ਤੂੰ ਸਾਡੇ ਕੋਲ ਮਿਲ ਨਹੀਂ ਸਕਦਾ, ਸਾਡੇ ਘਰੇ ਆ ਜਾ ਜਾਂ ਸਾਡੇ ਪਿੰਡ ਆ ਜਾ, ਕਿਤੇ ਵੀ ਆ ਜਾ, ਜਾਂ ਜਿੰਨਾ ਤੁਹਾਨੂੰ ਫੋਨ ਲਾਇਆ ਉਹਨਾਂ ਦੇ ਘਰੇ ਆ ਜਾ, ਆਪਾਂ ਉੱਥੇ ਗੱਲਬਾਤ ਕਰ ਲੈਂਦੇ ਹਾਂ। ਉਹਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਮੈਂ ਭੇਜ ਹੋਰ ਦੇਣਾ ਕਿਤੇ, ਬਾਕੀ ਸਾਨੂੰ ਯਕੀਨ ਨਹੀਂ ਭਾਈ ਉਹਦੇ ਤੇ। ਪਹਿਲਾਂ ਉਹਨੇ ਸਾਡੇ ਨਾਲ ਇੰਨਾ ਹਾਂ ਹਾਂ,
ਹੁਣ ਵੀ ਇਹੋ ਕਹਿ ਰਿਹਾ ਕਿ ਮੈਂ ਕਿਤੇ ਹੋਰ ਭੇਜ ਦਿੰਦਾ।
ਇਹ ਵੀ ਕਹਿ ਰਿਹਾ ਭੇਜਾਂਗਾ ਦੋ ਨਾ, ਕਿਉਂਕਿ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਇਮੀਗ੍ਰੇਸ਼ਨ ਕੰਮ ਨਹੀਂ ਕਰਦਾ, ਕੋਈ ਵਰਕ ਪਰਮਿਟ, ਦੋ ਨੰਬਰ 'ਚ ਭੇਜਦਾ ਹੈਗਾ ਸਰ। ਤੇ ਹੁਣ ਸਾਨੂੰ ਮਿਲਦਾ ਹੀ ਨਹੀਂ ਪਿਆ ਹੁਣ ਸਰ, ਨਾ ਸਾਡਾ ਕਾਲ ਚੱਕ ਰਿਹਾ, ਨਾ ਸਾਨੂੰ ਮਿਲ ਰਿਹਾ ਕਿੱਥੇ ਹੈਗਾ।
2 ਨੰਬਰ 'ਚ ਅਸੀਂ ਫਿਰ ਪਹਿਲਾਂ ਫਸੇ ਹਾਂ, ਹੁਣ ਫਿਰ ਨਹੀਂ ਫਸਣਾ। ਨਾ ਸਾਨੂੰ ਮਿਲ ਨਹੀਂ ਰਿਹਾ, ਸਾਡੇ ਨਾਲ ਗੱਲਬਾਤ ਹੀ ਨਹੀਂ ਕਰਦਾ ਜੀ, ਸਾਡੇ ਨਾਲ ਤਾਂ ਗੱਲਬਾਤ ਕਰ ਹੀ ਨਹੀਂ ਰਿਹਾ ਜਮਾ ਵੀ।
ਜਿਹੜਾ ਬੰਦਾ ਹੈਗਾ ਵਿੱਚ ਉਹਨੂੰ ਪੈਂਦਾ।
ਕਹਿੰਦਾ ਜਿੱਥੇ ਜਿੱਥੇ ਮਰਜ਼ੀ ਭੱਜ ਲੈਣ, ਅਸੀਂ ਪੈਸੇ
ਅਸੀਂ ਪੰਜ ਬੰਦੇ ਭੱਜੇ ਸੀਗੇ, ਅਸੀਂ ਦੋ ਪਹੁੰਚੇ ਹਾਂ, ਤਿੰਨ ਰਹਿ ਗਏ ਹਾਂ, ਅਸੀਂ ਦੋ
ਬਾਕੀ
ਨਹੀਂ ਦੇਣੇ।
ਰਹਿ ਗਏ ਹਾਂ।
60 ਉੱਥੇ ਨੇ, ਬਾਕੀ ਦੇ ਜਿਹੜੇ
ਬਾਕੀ ਉਹ ਤਾਂ ਅੱਗਾ ਪਿੱਛੇ ਚੱਲ ਗਏ ਜਿੰਨਾ ਕੋਈ ਸਾਨੂੰ ਪਤਾ ਹੀ ਨਹੀਂ ਸਰ।
ਨਹੀਂ, ਉਹ ਤਾਂ ਕਿਸੇ
ਜਿੱਦਾਂ ਇੱਕ ਬੰਦੇ ਨੂੰ ਇੱਕ ਏਜੰਟ ਦੇ ਬੰਦੇ ਫੜ ਲੈਂਦੇ ਆ, ਸਾਈਡ ਤੇ ਕਰ ਲੈਂਦੇ ਆ ਉਹਨੂੰ, ਹੁਣ ਸਾਨੂੰ ਪਤਾ ਹੀ ਨਹੀਂ ਬਾਕੀ ਕਿੱਧਰ ਲੈ ਕਿੱਧਰ ਨਹੀਂ ਚੱਲ ਗਏ। ਫੜ ਲਿਆ ਉੱਥੇ ਘਰੇ ਫੋਨ ਕਰਾਇਆ, ਹੋਰ ਹੋਟਲ ਲੈ ਗਏ, ਅਲੱਗ ਅਲੱਗ ਜਗ੍ਹਾ ਰੱਖੀ ਗਿਆ।
ਕਿਸੇ ਨੇ ਡੌਂਕਰ ਚੇਂਜ ਕਰ ਲਿਆ ਜੀ, ਕਿਸੇ ਨੇ ਆਪਦਾ ਏਜੰਟ ਚੇਂਜ ਕਰ ਲਿਆ ਤੇ ਕੋਈ ਕਿਵੇਂ ਭੱਜ ਗਿਆ ਜੀ ਉੱਥੋਂ
ਤੇ ਸਾਨੂੰ ਤੇ ਅਸੀਂ ਪੰਜ ਭੱਜੇ ਗਏ, ਤਿੰਨ ਰਹਿ ਗਏ ਮਗਰ। ਉਹ ਤਿੰਨਾਂ ਨੂੰ ਏਜੰਟ ਇਹਨਾਂ ਨੇ ਦਿਲਾਸਾ ਦਾ ਏਜੰਟ ਨੇ ਵੀ ਤੁਸੀਂ ਮੇਰੇ ਥਰੂ ਆਓਗੇ, ਮੈਂ ਟਿਕਟ ਕਰਾ ਦੂੰਗਾ ਤੁਹਾਡੀ, ਮੇਰੇ ਥਰੂ ਆਓਗੇ ਤਾਂ ਮੈਂ ਤੁਹਾਨੂੰ ਹੋਰ ਭੇਜ ਦੂੰਗਾ ਜਾਂ ਤੁਹਾਨੂੰ ਛੱਡ ਦੂੰਗਾ, ਤੁਹਾਡੇ ਪੈਸੇ ਮੋੜ ਦੂੰਗਾ।
ਕਿ ਮੈਂ ਟਿਕਟ ਕਰਾ ਦੇਣਾ ਤੁਹਾਨੂੰ।
ਸਾਨੂੰ ਕਹਿੰਦਾ ਸੀ ਜੇ ਤੁਸੀਂ ਮੇਰੇ ਥਰੂ ਨਾ ਆਏ, ਸਰਕਾਰ ਥਰੂ, ਗਵਰਨਮੈਂਟ ਥਰੂ ਆਏ, ਰਸਤੇ ਮਰਵਾ ਦਾਂਗਾ ਮੈਂ, ਕੁਛ ਵੀ ਕਰਾ ਦਾਂਗਾ।
ਤੁਹਾਡਾ ਪਿੰਡ ਕਿਹੜਾ ਕਿਹੜਾ?
ਮੇਰੇ ਕੋਲ ਆਡੀਓ ਵੀ ਹੈਗੀ ਹੈ।
ਪਿੰਡ ਕਿਹੜਾ ਕਿਹੜਾ ਤੁਹਾਡਾ?
ਸਾਡਾ ਫਿਰੋਜ਼ਪੁਰ ਜ਼ਿਲ੍ਹਾ ਸਰ, ਇਹ ਮਮਦੋਟ ਤੋਂ ਜੀ।
ਕਿਹੜਾ ਪਿੰਡ ਹੈ? ਮਮਦੋਟ ਤੋਂ।
ਮੇਰਾ ਪਿੰਡ ਕੰਦੂ।
ਤੁਸੀਂ ਸ਼ਾਹਕੋਟ ਜਾ ਕੇ ਉਹ ਬੰਦੇ ਨੂੰ ਮਿਲਦੇ ਹੋ?
ਹਾਂਜੀ ਸਰ।
ਤਾਂ ਸਿੱਧੇ ਤੌਰ ਤੇ ਗੱਲ ਇਹ ਆ, ਇਹਨਾਂ ਮੁੰਡਿਆਂ ਦੀ ਕਹਾਣੀ ਇਹ ਸੁਣਨ ਦੇ ਵਿੱਚ, ਜਿਵੇਂ ਮੈਂ ਸ਼ੁਰੂ ਚ ਕਿਹਾ ਸੀ, ਕਈ ਕੁਝ ਆ। ਇਹਨਾਂ ਦਾ ਇੱਕ ਏਜੰਟ ਜਿਸ ਦਾ ਇਹਨਾਂ ਨੇ ਜ਼ਿਕਰ ਵੀ ਕੀਤਾ, ਉਸ ਦੀ ਪੜਤਾਲ ਜਾਂਚ ਜਿਹੜੀ ਹੈ ਉਹ ਪੰਜਾਬ ਦੀ ਸਰਕਾਰ ਜ਼ਰੂਰ ਕਰਾਵੇ ਕਿ ਉਹ ਬੰਦਾ ਕੌਣ ਹੈ। ਇਹਨਾਂ ਨੇ ਕਿਹਾ ਕਿ ਸਾਡੇ ਪਾਸਪੋਰਟ ਤੇ ਜਿਹੜਾ ਪਹਿਲਾ ਵੀਜ਼ਾ ਲੱਗਾ ਗੁਆਨਾ ਦਾ ਲੱਗਾ, ਔਰ ਇਹ ਪ੍ਰੋਸੈਸ ਹੈ ਕਿ ਜਦੋਂ ਤੁਸੀਂ ਇੱਕ ਥਾਂ ਤੋਂ ਜਾਣਾ, ਜਿੱਥੋਂ ਤੱਕ ਦਾ ਵੀਜ਼ਾ ਲੱਗਾ ਤੁਸੀਂ ਉੱਥੇ ਹੀ ਜਾ ਸਕਦੇ ਹੋ, ਜਾਂ ਫਿਰ ਉਦੋਂ ਅਗਲਾ ਪ੍ਰੋਸੈਸ ਤੁਸੀਂ ਸ਼ੁਰੂ ਕਰਨਾ, ਤੁਹਾਡਾ ਅਗਲਾ ਵੀਜ਼ਾ ਲੱਗੂਗਾ ਤਾਂ ਤੁਹਾਨੂੰ ਅਗਲੀ ਫਲਾਈਟ ਮਿਲਣੀ ਹੈ, ਨਹੀਂ ਤਾਂ ਤੁਸੀਂ ਉੱਥੇ ਦੇ ਹੋ ਕੇ ਰਹਿ ਗਏ। ਯਾਨੀ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਗੁੰਮਰਾਹ ਕੀਤਾ ਗਿਆ ਕਿ ਤੁਹਾਡਾ ਇੱਥੋਂ ਵੀਜ਼ਾ ਲੱਗ ਗਿਆ, ਉਦੋਂ ਗਾਂਹ ਤੁਸੀਂ ਬਸ ਅਮਰੀਕਾ ਪਹੁੰਚ ਜਾਓਗੇ, ਜਿਵੇਂ ਮਰਜ਼ੀ ਪਹੁੰਚ ਜਾਓਗੇ। ਨੌਜਵਾਨ ਸੀ, ਛੋਟੇ ਸੀ, ਇਹਨਾਂ ਨੂੰ ਇਸ ਗੱਲ ਦੀ ਮੁਕੰਮਲ ਹੋ ਸਕਦਾ ਕਿ ਸਮਝ ਨਾ ਹੋਵੇ ਕਿ ਅੱਗੇ ਕਿਵੇਂ ਜਾਣਾ, ਪਰ ਇਹਨਾਂ ਨੇ ਜੋ ਅੱਗੇ ਵਾਪਰਿਆ ਉਹ ਦਰਦਨਾਕ ਸੀ। ਭਾਰਤ ਸਰਕਾਰ ਨੇ ਮਦਦ ਕੀਤੀ ਹੈ, ਅੱਜ ਇਹ ਵਾਪਸ ਪਹੁੰਚੇ ਆ। ਪੰਜਾਬ ਸਰਕਾਰ ਨੂੰ ਅਪੀਲ ਕਰ ਰਿਹਾ ਕਿ ਉਸ ਜਿਹੜਾ ਏਜੰਟ ਹੈ ਜਿਸ ਦਾ ਜ਼ਿਕਰ ਇਹਨਾਂ ਨੇ ਕੀਤਾ, ਉਸਨੇ 40-40 ਲੱਖ ਰੁਪਏ ਇਹਨਾਂ ਤੋਂ ਲਿਆ, 80 ਲੱਖ ਰੁਪਏ ਇਹਨਾਂ ਤੋਂ ਲਿਆ, ਔਰ ਇਹ ਕਹਿੰਦੇ ਕਿ ਅਸੀਂ ਖੱਜਲ ਹੋ ਕੇ ਵਾਪਸ ਆਏ ਹਾਂ, ਘਰ ਦਾ ਸਾਰਾ ਕੁਝ ਵੇਚ ਕੇ ਅਸੀਂ ਉਹਨੂੰ ਪੈਸੇ ਦਿੱਤੇ ਸੀ, ਉਸ ਏਜੰਟ ਤੋਂ ਸਾਡੇ ਪੈਸੇ ਵਾਪਸ ਕਰਵਾਏ ਜਾਣ। ਹੁਣ ਉਡੀਕ ਇਸ ਗੱਲ ਦੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ ਸਰਕਾਰ ਕੀ ਕਾਰਵਾਈ ਕਰਦੀ ਹੈ, ਕਿਵੇਂ ਕਰਦੀ ਹੈ ਤੇ ਕਿੰਨੀ ਕੁ ਕਰਦੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।